ਹਾਂ ਭਾਈ ਗੱਭਰੂਓ, ਇਹ ਹੈਗੇ ਭਾਈ ਬੰਦੇ ਭਾਰਤ ਮਕੈਨੀਕਲ ਵਰਕਸ ਵਾਲੇ, VPO ਢਪਾਲੀ, ਤਹਿਸੀਲ ਫੂਲ ਹੈ, ਜ਼ਿਲ੍ਹਾ ਹੈਗਾ ਜੀ ਇਹਨਾਂ ਦਾ ਬਾਈਆਂ ਦਾ ਬਠਿੰਡਾ। ਤੇ ਜਿਹੜਾ ਤੁਹਾਨੂੰ ਅੱਜ ਸੰਦ ਦਿਖਾਉਣਾ ਹੈ, ਇਹ ਇਹੋ ਜਿਹਾ ਸੰਦ ਆ ਜਿਹੜਾ ਬੜੇ ਥੋੜੇ ਪੈਸਿਆਂ 'ਚ, ਮੰਨ ਕੇ ਚੱਲੋ 4-5 ਗੁਣਾ ਘੱਟ ਪੈਸਿਆਂ ਦੇ ਵਿੱਚ ਤੁਹਾਨੂੰ ਸੁੱਖ ਦਊਗਾ ਬਲੈਤੀ ਸੰਦਾਂ ਵਾਲਾ। ਇਹ hyena ਦੀ ਮਸ਼ੀਨ ਆ ਜਿਹੜੀ ਆ ਅਚਾਰ ਜਾਂ ਵੱਢਦੀ ਆ, ਮੱਕੀ ਦਾ ਆ ਕੁਤਰਾ ਕਰਦੀ ਆ। ਇਹਦੇ 'ਚ ਜਿੰਨੀਆਂ ਵੀ ਸਹੂਲਤਾਂ ਨੇ ਸਾਰੀਆਂ, ਜਿਹੜੀਆਂ ਤੁਸੀਂ ਬਾਹਰਲੀਆਂ ਮਸ਼ੀਨਾਂ ਲੈਂਦੇ ਹੋ ਓਨੀਆਂ ਸਹੂਲਤਾਂ ਨੇ, AC ਆ। ਦੇਖੋ ਕੇਰਾਂ ਜਲਵਾ ਵੀਡੀਓ 'ਚ ਫਿਰ। ਆਓ ਮਹਾਰਾਜ ਦੇਵਤਿਓ, ਹੈਲੀਕਾਪਟਰ ਰਾਜੀ ਬਾਜੀਓ ਚੜਾਈ ਆ।
ਸਤਿ ਸ਼੍ਰੀ ਅਕਾਲ। ਬਹੁਤ ਵਧੀਆ, ਬਹੁਤ ਵਧੀਆ ਜੀ।
ਭਾਈ ਅੱਜ ਪਹੁੰਚੇ ਆ ਪਿੰਡ ਢਪਾਲੀ, ਜ਼ਿਲ੍ਹਾ ਮਹਾਰਾਜ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਨੇੜੇ ਆਪਣੇ ਸ਼ਹਿਰ ਕਿਹੜਾ ਪੈਂਦਾ ਜੀ?
ਹਾਂਜੀ ਮਹਾਰਾਜ। ਫੂਲ ਜੀ। ਰਾਮਪੁਰਾ ਹੀ ਪੈਂਦਾ ਨੇੜੇ ਹੀ, ਮੇਨ ਬਠਿੰਡਾ ਉਸ ਤੋਂ ਬਾਅਦ।
ਰਾਮਪੁਰਾ। ਜਿਹੜੀ ਬਾਈਆਂ ਦੀ ਇੰਡਸਟਰੀ ਆ, ਇਹਨਾਂ ਨੇ ਪਿੰਡ ਚਲਾਈ ਹੋਈ ਆ ਤੇ ਪਿੰਡ ਚੋਂ ਹੀ ਨੇਰੀ ਠਾਲੀ ਆ। ਜਿਹੜਾ ਸੰਦ ਤੁਹਾਨੂੰ ਮੱਕੀ ਵੱਢਦਾ ਦੀਂਦਾ ਹੁੰਦਾ hyena 700, ਇਹ ਬਾਈਆਂ ਦਾ ਸੰਦ ਆ। ਬਿਲਕੁਲ ਜਿਹੜੀ ਇਹਦੀ ਟੈਕਨੋਲੋਜੀ ਆ ਬਾਹਰ ਦੇ ਆਧਾਰ ਤੇ ਬਣਾਈ ਹੋਈ ਆ। ਕਹਿਣ ਤੋਂ ਭਾਵ ਕੀ ਆ ਕਿ ਇੰਡੀਆ ਦੇ ਵਿੱਚ ਬਹੁਤ ਰੀਜ਼ਨੇਬਲ ਰੇਟ ਦੇ ਵਿੱਚ ਤੁਹਾਨੂੰ ਜਿਹੜਾ ਬਲੈਤ 'ਚ ਸਮਾਨ ਮਿਲਦਾ, ਉਹ ਸਾਰੇ ਬਾਈਆਂ ਨੇ ਸੰਦ ਦੇਤੇ। ਆਜੋ ਮਹਾਰਾਜ, ਕਰੋ ਕੇਰਾਂ ਸ਼ੁਰੂ ਫਿਰ ਇੱਧਰੋਂ, ਇਹ ਤੋਂ ਹੀ ਚੱਕ ਲਈਏ ਰੇਸ।
ਹਾਂਜੀ ਹਾਂਜੀ।
ਆ ਬਾਈ ਜੀ, ਇਹਦਾ ਜਿਹੜਾ ਆਪਣੇ ਵਾਲੇ ਕਟਰ ਦਾ ਕੀ ਫਰਕ ਆ ਦੂਜੇ ਕਟਰ ਨਾਲੋਂ?
ਇਹ ਦੂਜੇ ਕਟਰ ਨਾਲੋਂ ਆਪਣਾ ਬਿਲਕੁਲ ਡਿਫਰੈਂਟ ਹੈ ਜੀ। ਆਪਣਾ ਇਹ ਟੈਕਨੋਲੋਜੀ ਦੇ ਆਪਾਂ ਹੀ ਕੰਮ ਕਰ ਰਹੇ ਹਾਂ ਪੂਰੇ ਇੰਡੀਆ ਦੇ ਵਿੱਚ।
ਠੀਕ ਹੈ ਜੀ।
ਤੁਸੀਂ ਇਹਦਾ ਦੇਖੋਗੇ ਨਾ, ਮੇਨਲੀ ਪਤਾ ਲੱਗਦਾ ਹੇਠੋਂ ਤੋਂ ਹੀ ਜੇ ਆਪਾਂ ਇਹਨੂੰ ਦੇਖਾਂਗੇ।
ਆਹੋ, ਕੋਈ ਉਹ ਚੈਨ ਚੱਪਾ ਨਹੀਂ ਨਾ ਦਿੰਦਾ ਸਾਲਾ।
ਹਾਂਜੀ, ਇਹਦੇ ਵਿੱਚ ਕੋਈ ਚੈਨ ਜਾਂ ਤੁਹਾਨੂੰ ਕੋਈ ਬੈਲਟ ਨਹੀਂ ਮਿਲੂਗੀ ਜੀ।
ਠੀਕ ਹੈ ਜੀ।
ਇਹ ਜਿੱਦਾਂ ਮੰਨ ਲਓ ਕਲਾਸ ਲਾ ਲਓ, ਹਾਲੈਂਡ ਲਾ ਲਓ, ਕਰੋਨ ਲਾ ਲਓ, ਉਹਦੀ ਟੈਕਨੋਲੋਜੀ ਦੇ ਗੇਅਰ ਬਾਕਸ ਨਾਲ ਸਾਰਾ ਉਹਨਾਂ ਦਾ ਕਟਰ ਬਾਰ ਚੱਲਦਾ ਹੁੰਦਾ ਜੀ।
ਹਾਂਜੀ, ਠੀਕ ਹੈ ਜੀ।
ਉਦਾਂ ਹੀ ਆਪਣਾ ਇਹ ਚਲਾਇਆ ਹੋਇਆ ਜੀ। ਪੂਰੇ ਮੰਨ ਲਓ ਆਲ ਇੰਡੀਆ ਦੇ ਵਿੱਚ ਇਹ ਟੈਕਨੋਲੋਜੀ ਦੇ ਆਪਾਂ ਹੀ ਕੰਮ ਕਰ ਰਹੇ ਹਾਂ ਇੰਡੀਆ ਦੇ ਵਿੱਚ ਜੀ।
ਕਹਿਣ ਤੋਂ ਭਾਵ ਬਾਈ ਜੀ, ਇਹਦੇ 'ਚ ਕੋਈ ਸ਼ੱਕ ਦੀ ਗੁੰਜਾਇਸ਼ ਨਹੀਂ ਕਿ ਜਿਹੜੀ ਬਲੈਤ ਵਾਲੀ ਟੈਕਨੋਲੋਜੀ ਸੀ ਉਹਦੀ ਕਾਪੀ ਨਹੀਂ, ਕਲੋਨ ਬਣਾਤਾ ਬੰਦਿਆਂ ਨੇ। ਆ ਸਾਰਾ ਉਹੀ ਕਲੋਨ ਆ, ਚੇਨਲੈਸ, ਸਾਰੇ ਗੇਅਰ ਆ ਇਹ ਸਾਰਾ। ਮਤਲਬ ਕਿ ਇਹਦੇ ਬਾਈ ਫਿਰ ਆਪਰੇਟ ਕਿਵੇਂ ਹੁੰਦਾ ਇਹ ਜੁਗਾੜ, ਘੁੰਮਦਾ ਕਿਵੇਂ ਆ ਜੀ ਇਹ?
ਆਪਰੇਟ ਸਾਰੇ ਗੇਅਰ ਟੂ ਗੇਅਰ ਅਟੈਚ ਕਰਿਆ ਹੋਇਆ ਜੀ। ਥੱਲੇ ਸਾਰੀ ਅਸੈਂਬਲੀ ਲੱਗਦੀ ਹੈ ਇਹਦੇ ਜੀ।
ਅੱਛਾ ਜੀ, ਠੀਕ ਹੈ ਜੀ,
ਮੰਨ ਲਓ ਅੱਗੇ ਚੱਕਰੇ ਵਾਲਾ ਗੇਅਰ ਹੈ ਜੀ, ਉਸ ਤੋਂ ਪਿੱਛੇ ਇਹਨੂੰ ਗੇਅਰ ਡਰਾਈਵ ਦਿੱਤੀ ਹੋਈ ਹੈ ਜੀ। ਉਸ ਤੋਂ ਬਾਅਦ ਇਹ ਤੁਸੀਂ ਦੇਖਦੇ ਹੋ ਛੋਟੇ ਨਾਲ ਆਪਣੇ ਇਹ ਫੁੱਲ ਟਾਈਪ ਕਹਿ ਦਿੰਦੇ ਇਹਨੂੰ, ਉਹ ਲੱਗੇ ਹੋਏ ਆ ਜੀ।
ਠੀਕ ਹੈ ਜੀ, ਠੀਕ ਹੈ ਜੀ, ਹਾਂਜੀ, ਠੀਕ ਹੈ ਜੀ,
ਇਹ ਮੰਨ ਲਓ ਜਿਵੇਂ ਘਾਹ ਦੀ ਪ੍ਰੋਬਲਮ ਕਾਫੀ ਆਉਂਦੀ ਸੀ ਪਹਿਲਾਂ, ਆਪਣਾ ਪੁਰਾਣੇ ਬਣਾਏ ਸੀ ਮਾਡਲ ਜੀ, ਘਾਹ ਅੜਨ ਦੀ ਕਾਫੀ ਸਮੱਸਿਆ ਸੀ, ਇਹਦੇ ਵਿੱਚ ਉਹ ਬਿਲਕੁਲ ਜ਼ੀਰੋ ਹੈ ਜੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ,
ਇਹਦੇ ਮੰਨ ਲਓ ਇਹ ਮਾਲ ਲੈ ਕੇ ਜਾਂਦਾ, ਉਹ ਇਹਨੂੰ ਕਲੀਨ ਕਰ ਦਿੰਦਾ, ਇਹਦੇ ਵਿੱਚ ਘਾਹ ਦੀ ਸਮੱਸਿਆ ਬਿਲਕੁਲ ਜ਼ੀਰੋ ਹੈ ਜੀ।
ਹਾਂਜੀ, ਠੀਕ ਹੈ ਜੀ। ਹੋਰ ਮਹਾਰਾਜ ਇੱਧਰ ਨੂੰ ਆ ਜਾਓ ਕੇਰਾਂ, ਪਿੱਛੇ ਜਿਸਮ ਤੋਂ ਚੱਕੋ ਕੇਰਾਂ ਇਹਦਾ ਟਾਪਾ ਜਾ, ਚੱਕੀ ਛੋਟੇ ਭਾਈ ਟਾਪਾ ਜਾ। ਆਹ ਦਿਖਾਓ ਕੇਰਾਂ।
ਹਾਂਜੀ,
ਲੈ ਭਤੀਜ, ਕਰਾ ਦੇ ਕੇਰਾਂ ਦਰਸ਼ਨ। ਆ ਸਾਰਾ ਇਹਦਾ ਰੇਡੀਏਟਰ ਸਿਸਟਮ ਆ ਗਿਆ ਜੀ। ਇਹਦੇ ਚ BS4 CRDI Leyland engine ਆ ਵਿਦ ਡੈਫ ਸਾਰਾ।
ਹਾਂਜੀ ਹਾਂਜੀ,
ਕੋਈ ਕਾਪੀ ਕਾਗਜ਼ ਦੀ ਬਾਈਆਂ ਦੀ ਪ੍ਰੋਬਲਮ ਨਹੀਂ, ਸਾਰਾ ਕੁਝ ਕਾਨੂੰਨੀ ਦਾਇਰੇ ਚ ਆ, ਪਾਸਿੰਗ ਆ ਪ੍ਰੋਪਰ।
ਪਾਸਿੰਗ ਸਾਰਾ ਹੈਗਾ ਜੀ। ਹਾਂਜੀ,
ਇਹਦੇ ਬਾਰੇ ਬਾਈ ਦੋ ਜਾਣਕਾਰੀ।
ਮੇਨਲੀ ਇਹਦੇ ਵਿੱਚ ਸਾਰਿਆਂ ਨਾਲੋਂ ਨਿਊ ਆਪਾਂ ਕਰਿਆ ਜੀ ਰੇਡੀਏਟਰ ਇਹਦਾ ਆਪਾਂ ਵੱਡਾ ਕਰਿਆ ਜੀ, ਕਿ ਉਹ BS4 ਦੇ ਵਿੱਚ ਮੰਨ ਲਓ ਤੁਹਾਡੀ ਨੌਲੇਜ ਦੇ ਵਿੱਚ ਹੈਗਾ ਹੀ ਹੈ ਕਿ ਥੋੜੀ ਜਿਹੀ ਹੀਟ ਜ਼ਿਆਦਾ ਪ੍ਰੋਡਿਊਸ ਕਰਦਾ ਜਿਹੜਾ BS4 engine ਹੈ ਜੀ।
ਹਾਂਜੀ, ਠੀਕ ਹੈ ਜੀ। ਬਿਲਕੁਲ ਬਿਲਕੁਲ ਜੀ। ਹਾਂਜੀ
ਉਹਦਾ ਕਰਕੇ ਆਪਾਂ ਰੇਡੀਏਟਰ ਬੈਂਕੋ ਦਾ ਰੇਡੀਏਟਰ ਬ੍ਰਾਂਡ ਨਿਊ ਲੱਗਦਾ ਜੀ।
ਹਾਂਜੀ,
ਆਮ ਮੰਨ ਲਓ ਆਪਣੀ ਕੰਬਾਈਨ ਤੇ ਜਿੱਡਾ ਰੇਡੀਏਟਰ ਹੁੰਦਾ ਉਹਦਾ ਓਡਾ ਦਾ ਇੰਟਰਕੂਲਰ ਹੀ ਹੈ ਜੀ।
ਉਹਦਾ ਕੂਲਰ ਲਾਤਾ।
ਕਾਫੀ ਆ ਦੇਖੋ 4-4 ਇੰਚੀ ਦੇ ਪਾਈਪ, ਇਹਨੂੰ ਮੰਨ ਲਓ ਹਵਾ ਠੰਡੀ ਹੋ ਕੇ ਪ੍ਰੋਪਰ ਇਹਨੂੰ ਜਾਂਦੀ ਹੈ ਜੀ।
ਹਾਂਜੀ, ਠੀਕ ਹੈ ਜੀ।
ਉਸ ਤੋਂ ਬਾਅਦ ਇਹਦੇ ਵਿੱਚ ਮੰਨ ਲਓ ਰੋਟੇਸ਼ਨ ਵਾਲੀ ਜਾਲੀ ਆ ਗਈ ਜੀ।
ਉਹ ਜਾਲੀ ਘੁੰਮਣ ਵਾਲੀ ਆ।
ਹਾਂਜੀ, ਇਹ ਰੋਟੇਸ਼ਨ ਵਾਲੀ ਜਾਲੀ ਹੈ, ਇਹਦੇ ਆਪਦੇ ਆਪ ਘੁੰਮੂ। ਇਹਦੇ ਵਿੱਚ ਵੀ ਆਪਾਂ ਟੈਕਨੋਲੋਜੀ ਬਿਲਕੁਲ ਲੇਟੈਸਟ ਹੈ ਜੀ।
ਠੀਕ ਹੈ ਜੀ।
ਆਮ ਜਿਹੜੀ ਕੰਬਾਈਨਾਂ ਵਗੈਰਾ ਨੂੰ ਜਾਂ ਜਾਲੀ ਲੱਗਦੀ ਹੈ ਜੀ, ਉਹਨਾਂ ਤੇ ਬੁਰਸ਼ ਲੱਗਿਆ ਹੁੰਦਾ।
ਹਾਂਜੀ, ਠੀਕ ਹੈ ਜੀ।
ਬੁਰਸ਼ ਦੇ ਨਾਲ ਕੀ ਹੁੰਦਾ, ਇੱਕ ਤਾਂ ਜਾਲੀ ਘੁੰਮਦੀ ਨਹੀਂ ਜੀ, ਉਹਦੇ ਵਿੱਚ ਪ੍ਰੋਬਲਮ ਹੁੰਦੀ ਹੈ ਕਿ ਅੰਦਰ ਪੱਖਾ ਹੀ ਲੱਗਿਆ ਹੁੰਦਾ, ਉਹ ਹਵਾ ਨਾਲ ਹੀ ਘੁੰਮਦੀ ਹੁੰਦੀ ਹੈ ਜੀ।
ਹਾਂਜੀ ਹਾਂਜੀ,
ਦੂਸਰੀ ਗੱਲ, ਮੰਨ ਲਓ ਜਦੋਂ ਬੁਰਸ਼ ਨਾਲ ਲੱਗਦਾ, ਜਿਹੜਾ ਮਾਲ ਉੱਤੇ ਚਿਮਟਿਆ ਹੁੰਦਾ ਉਹ ਅੰਦਰ ਚਲਿਆ ਜਾਂਦਾ, ਜਾਲੀ ਤੋਂ ਅੰਦਰ ਲੰਘ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਉਹਦਾ ਰੰਗ ਵੀ ਮੰਨ ਲਓ ਬੁਰਸ਼ ਨਾਲ ਘਸ ਘਸ ਕੇ ਲਹਿ ਜਾਂਦਾ। ਇਹ ਆਪਣਾ, ਹਾਂਜੀ, ਇਹ ਆਪਣਾ ਵੱਖਰਾ ਸਿਸਟਮ ਹੈ।
ਬਿਨਾਂ ਬੁਰਸ਼ ਤੋਂ ਆ ਜੀ।
ਇਹਦੇ ਨਾਲ ਆਪਾਂ ਵੈਕੂਮ ਲਾਇਆ ਹੋਇਆ, ਇਹ ਵੈਕੂਮ ਸਿਸਟਮ ਹੈ।
ਠੀਕ ਹੈ ਜੀ।
ਇਹ ਜਿਹੜਾ ਬਲੋਅਰ ਇਹਦਾ ਮਾਲ ਬਾਹਰ ਸਿੱਟਦਾ, ਉਹਦੇ ਨਾਲ ਹੀ ਅਟੈਚ ਹੋ ਗਿਆ। ਇਹਨੇ ਜਾਲੀ ਦੇ ਉੱਤੇ ਚਿਮਟਿਆ ਹੋਇਆ ਜਿਹੜਾ ਆਪਣਾ ਮੰਨ ਲਓ ਘਾਹ ਫੂਸ ਜੋ ਵੀ ਲੱਗਦਾ, ਉਹਨੂੰ ਪਿੱਛੇ ਹੀ ਖਿੱਚ ਲੈਣਾ।
ਆਓ ਤਾਂ ਪਾਈਪ ਲੱਗਿਆ ਹੋਇਆ ਪਰਾਂ ਸਾਰਾ ਸਕਸ਼ਨ ਵਾਲਾ।
ਹਾਂ, ਮੰਨ ਲਓ ਪਾਈਪ ਲੱਗਿਆ ਹੋਇਆ, ਉਹਨੂੰ ਪਿੱਛੇ ਹੀ ਖਿੱਚ ਲੈਣਾ, ਕਲੀਨ ਕਰ ਦੇਣਾ। ਮੰਨ ਲਓ ਉਹਦੇ ਵਿੱਚ ਅੰਦਰ ਰੇਡੀਏਟਰ ਆਪਣਾ ਬੰਦ ਨਹੀਂ ਹੋਊਗਾ ਜੀ।
ਇੱਕ ਚੀਜ਼ ਬਾਈ ਜੀ ਮੈਂ ਐਡ ਆਨ ਕਰਦਾ, ਇਹ ਜਿਹੜੀ ਮੈਨੂੰ ਟੈਕਨੋਲੋਜੀ ਸੋਹਣੀ ਲੱਗੀ ਆ, ਫੈਕਟ ਕੀ ਆ ਕਿ ਸਿੰਗਲ ਇੰਜਨ ਆ। ਕਈ ਕੰਬਾਈਨਾਂ ਦੋ ਦੋ ਇੰਜਨ ਵਾਲੀਆਂ ਆਉਂਦੀਆਂ ਨੇ, ਉਹਦੇ ਨਾਲ ਫਿਊਲ ਦੀ ਕੰਜ਼ੰਪਸ਼ਨ ਵੀ ਵੱਧਦੀ ਆ, ਨੋ ਡਾਊਟ ਮੇਨਟੇਨੈਂਸ ਵੀ ਵੱਧਦੀ ਆ।
ਮੇਨਟੇਨੈਂਸ ਵੱਧਦੀ ਹੈ।
ਇੱਕ ਇੰਜਨ ਆ। ਅਗਲੀ ਜਿਹੜੀ ਮੈਂ ਟਰਾਲੀ ਵਾਲੀ ਗੱਲ ਕਰਦਾ ਹੁੰਦਾ, ਆ ਜਾ ਕੇ ਨਾ ਭਤੀਜ ਆਹ ਦਿਖਾਇਓ ਮਾਰਾ ਕੇਰਾਂ ਚੱਕ ਕੇ। ਇਹ ਭਾਈ ਸਾਰੀ ਹਾਈਡਰੋਸਟੈਟਿਕ ਆ।
ਹਾਂਜੀ
ਆਹ ਜਗਾੜ ਲੱਗਿਆ ਵਾ ਇਹਨੂੰ, ਆਹ ਫਲੋ ਵਾਲਾ ਪੰਪ ਆ, ਆਹ ਕੁੱਲ ਆ ਇੰਜਨ ਇਹਨੂੰ ਬਸ ਘੁਮਾਉਂਦਾ ਇੰਨੇ ਕੁ ਪੰਪ ਨੂੰ। ਇਹਨੂੰ ਘੁਮਾਉਣ ਤੋਂ ਬਾਅਦ ਅੱਗੇ ਉਹ ਮੋਟਰ ਲੱਗੀ ਹੋਈ ਆ ਸਾਹਮਣੇ ਬੜੀ ਨਿੱਕੀ ਜੀ, ਭਤੀਜਾ ਕਰਾ ਕੇ ਨਾ ਦਰਸ਼ਨ। ਸਿਰਫ ਆ ਇੰਨੀ ਕੁ ਮੋਟਰ ਆ ਤੇ ਇਹਦੇ 'ਚ ਇੰਨੀ ਕੁ ਪਾਵਰ ਆ, ਮੰਨ ਕੇ ਚੱਲੋ 10 ਟਨ ਦੀ ਇਹਦੀ ਸਿੱਧੀ ਸਿੱਧੀ ਕੈਪੈਸਿਟੀ ਆ। ਸਾਰੀ ਮਸ਼ੀਨ ਪਿੱਛੇ ਟਰਾਲੀ ਕੋਈ ਟੋਚਨ ਪਾਉਣਾ ਧੂ ਕੇ ਲੈ ਜਾਂਦੀ ਆ, ਉਹਦੀ ਤੁਹਾਨੂੰ ਵੀਡੀਓ ਵੀ ਦਿਖਾਵਾਂਗੇ।
ਹਾਂਜੀ ਹਾਂਜੀ ਹਾਂਜੀ
ਜਿਹੜਾ ਤੁਰਨ ਦਾ ਇਹਦਾ ਸਿਸਟਮ ਆ, ਇਹ ਸਾਰਾ ਹਾਈਡਰੋਸਟੈਟਿਕ ਆ, ਇਸੇ ਕਰਕੇ ਇਹ ਇੱਕ ਇੰਜਨ ਨਾਲ ਮਸਲਾ ਹੱਲ ਹੁੰਦਾ, ਕੋਈ ਇਹਦੇ ਗੇਅਰ ਡਰਾਈਵ ਨਹੀਂ, ਇਸੇ ਕਰਕੇ ਇੰਨੀ ਜਿਹੜੀ ਮੇਨਟੇਨੈਂਸ ਘੱਟ ਆ। ਇਹਦੇ ਬਾਰੇ ਬਾਈ ਜੀ ਪਾਓ ਮਾੜਾ ਦੇਵਤਿਓ ਚਾਨਣ।
ਹਾਂਜੀ,
ਕਿੰਨਾ ਤੇਲ ਆ ਜੀ ਉਹ ਟੈਂਕ 'ਚ?
ਇਹ ਹਾਈਡਰੋਸਟੈਟਿਕ ਪੰਪ ਇਹਨੂੰ ਆਪਾਂ ਲਾਇਆ ਹੋਇਆ ਜੀ।
ਠੀਕ ਆ ਜੀ।
ਇਹਦੇ ਨਾਲ ਸਾਰੀ ਗਰਾਊਂਡ ਡਰਾਈਵ ਇਹ ਚੱਲਦੀ ਹੈਗੀ ਹੈ ਜੀ। ਇਹਦੇ ਵਿੱਚ 100 ਲੀਟਰ ਤਾਂ ਇਹਦੇ 'ਚ ਆਪਣਾ ਹਾਈਡ੍ਰੋਲਿਕ ਪੈਂਦਾ ਜੀ, ਜਿਹੜਾ ਇਹ ਪੰਪ ਦੇ ਨਾਲ ਚੱਲਦਾ ਜੀ।
ਤੇਲ ਕਿੰਨਾ ਪੈਂਦਾ ਬਾਈ ਜੀ ਉਹ ਟੈਂਕ 'ਚ? ਠੀਕ ਹੈ ਜੀ। ਹਾਂਜੀ,
ਤੇ ਜਿਹੜਾ ਥੱਲੇ ਟੈਂਕ ਆਪਾਂ ਗੱਲ ਕਰ ਰਹੇ ਹਾਂ, ਉਹ 'ਚ 450 ਲੀਟਰ ਡੀਜ਼ਲ ਦੀ ਕਪੈਸਿਟੀ ਹੈ ਇਹਦੀ ਜੀ।
ਠੀਕ ਹੈ ਜੀ।
450 ਲੀਟਰ ਡੀਜ਼ਲ ਪੈ ਜਾਂਦਾ।
ਇਹ 100 ਲੀਟਰ ਨਾਲ ਆਪਰੇਟ ਹੁੰਦਾ।
ਹਾਂ, 100 ਲੀਟਰ ਨਾਲ ਆਪਰੇਟ ਹੁੰਦਾ ਜੀ।
ਦੇਖੋ ਸੋਹਣਿਓ, ਇੰਨਾ ਕੁ ਜੁਗਾੜ ਆ, ਕੋਈ ਕੁਛ ਨਹੀਂ, ਅੱਗੇ ਬਸ ਗੇਅਰ ਆ, ਸਾਰਾ ਉਹ ਕਰਾਊਨ ਸਿਸਟਮ ਲੱਗਿਆ ਹੋਇਆ ਜਿਹੜਾ ਸਾਰੀ ਮਸ਼ੀਨ ਨੂੰ ਆਹ ਬਾਈ ਜਾਲੀ ਜੀ।
ਮੇਨਲੀ ਇਹੀ ਆਪਾਂ ਇਹਦੀ ਗੱਲ ਕਰਦੇ ਹਾਂ ਜੀ, ਮੇਨਲੀ ਇਹਦੇ ਹਾਈਡ੍ਰੋਲਿਕ ਦੀ ਜਿਹੜੀ ਮੇਨ ਸਮੱਸਿਆ ਆਉਂਦੀ ਹੈ ਹੀਟ ਦੀ ਜੀ।
ਹਾਂਜੀ ਹਾਂਜੀ,
ਤਾਂ ਇਹਦੇ ਵਿੱਚ ਆਪਾਂ ਇਹ ਬਿੱਗ ਕੂਲਰ ਲਾਇਆ ਹੋਇਆ ਜੀ। ਇਹ ਮੰਨ ਲਓ JCB ਦੇ ਵਿੱਚ ਕੂਲਰ ਆਉਂਦਾ, ਉਹਦੇ ਵਾਲਾ ਹੀ ਆਪਾਂ ਇਹ ਲਾਇਆ ਹੋਇਆ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਮੇਨਲੀ ਇਹਨੂੰ ਇਕੱਲਾ ਹੀ ਪੱਖਾ ਜੀ। ਆਮ ਆਪਾਂ ਦੇਖਦੇ ਹਾਂ ਕੀ ਕਰਦੇ ਆ ਜੀ ਵੀ ਰੇਡੀਏਟਰ ਦੇ ਅੱਗੇ ਮੰਨ ਲਓ ਕੂਲਰ ਲਾ ਦਿੰਦੇ ਆ ਅੱਗੇ, ਮੰਨ ਲਓ ਹਾਂਜੀ, ਅੱਗੇ ਉਹਦੇ ਇੰਟਰਕੂਲਰ ਆ ਜਾਂਦਾ।
ਉਹ ਜਾਫੜ ਜੰਗ ਜਾ। ਹਾਂਜੀ
ਉਹ ਪਹਿਲਾਂ ਤਾਂ ਮੰਨ ਲਓ ਕੂਲਰ ਗਰਮ ਹੋਈ ਜਾਂਦਾ ਜੀ, ਜਿਹੜਾ ਆਪਣਾ ਆਇਲ ਵਾਲਾ ਹੁੰਦਾ।
ਹਾਂਜੀ ਹਾਂਜੀ,
ਉਸ ਤੋਂ ਬਾਅਦ ਇੰਟਰਕੂਲਰ ਦੇ ਵਿੱਚ ਵੀ ਗਰਮ ਹਵਾ ਹੁੰਦੀ ਹੈ ਜੀ।
ਠੀਕ ਹੈ ਜੀ।
ਜਦੋਂ ਤੱਕ ਉਹ ਹੀਟ ਮੰਨ ਲਓ ਹਵਾ ਪਹੁੰਚਦੀ ਆ ਰੇਡੀਏਟਰ ਤੱਕ, ਉਹ ਪਹਿਲਾਂ ਹੀ ਗਰਮ ਹੋ ਜਾਂਦੀ ਹੈ ਜੀ।
ਪਹਿਲਾਂ ਹੀ ਓਵਰਹੀਟ ਹੋ ਜਾਂਦਾ ਕੰਮ।
ਮੰਨ ਲਓ ਰੇਡੀਏਟਰ ਨੂੰ ਠੰਡਾ ਕਰਦੀ ਨਹੀਂ। ਹੁਣ ਆਪਾਂ ਇਹ ਸਿਸਟਮ ਹੀ ਅਲੱਗ ਕਰਤਾ ਜੀ, ਆਇਲ ਕੂਲਰ ਅਲੱਗ ਕਰਤਾ, ਰੇਡੀਏਟਰ ਅਲੱਗ ਹੋ ਗਿਆ।
ਠੀਕ ਹੈ ਜੀ।
ਇਹਦੇ ਨਾਲ ਸਮੱਸਿਆਵਾਂ ਹੀ ਸਾਰੀਆਂ ਚੱਕੀਆਂ ਗਈਆਂ, ਗਰਮ ਵਾਲੀ ਸਮੱਸਿਆ ਹੀ ਖਤਮ ਹੋ ਗਈ ਜੀ।
ਆ ਯਾਰ ਜਾਫੜ ਜੰਗੇ ਬਹੁਤ ਤਕੜਾ ਲੱਗਿਆ ਵਾ, ਦੇਖੋ ਆ ਭਤੀਜਾ ਪਾਈਪ ਜਿਹਾ ਵੀ ਦਿਖਾਓ, ਸਕਸ਼ਨ ਸਿਸਟਮ ਆ ਜਿਹੜਾ ਸਾਰਾ ਸੱਕ ਕਰਕੇ ਲੈ ਜਾਂਦਾ।
ਇਹ 4-4 ਇੰਚ ਦੇ ਪੈਪ ਹੈ ਜੀ। ਹਾਂ, ਉਹੀ ਸ਼ੱਕ ਕਰਦਾ ਜੀ ਜੋ ਵੀ ਉੱਤੇ ਮੰਨ ਲਓ ਜੰਮਦਾ ਹੈਗਾ ਮਾਲ।
ਇੱਕ ਗੱਲ ਮੈਂ ਐਡ ਆਨ ਕਰਨੀ ਚਾਹੂੰਗਾ ਕਿ ਮੈਨੂੰ ਮਸ਼ੀਨ ਇੰਨੀ ਵਧੀਆ ਲੱਗੀ, ਕੋਈ ਇਹਦੇ ਚ ਫਾਲਤੂ ਜੁਗਾੜ ਜਾਂ ਜਿਵੇਂ ਨਹੀਂ ਤੁੰਨੀ ਪਈ ਹੁੰਦੀ ਮਸ਼ੀਨਰੀ ਵੀ ਸਾਲਾ ਹੱਥੇ ਨਹੀਂ ਪੈਂਦਾ, ਇਦਾਂ ਦਾ ਕੁਝ ਨਹੀਂ ਹੈਗਾ।
ਨਹੀਂ ਨਹੀਂ, ਖਾਲੀ ਜੀ ਤੁਸੀਂ ਮੰਨ ਲਓ
ਜਮਾਂ ਹੀ ਯਾਰ ਖਾਲੀ ਸਿਸਟਮ ਆ। ਇੰਜਣ ਆ ਗਿਆ, ਆ ਰੇਡੀਏਟਰ ਆ ਗਿਆ, ਬਸ ਇੰਨਾ ਹੀ ਸਮਾਨ ਆ। ਉਹ ਅੱਗੇ ਹਾਈਡਰੋਸਟੈਟਿਕ ਆ ਗਿਆ, ਖਾਲੀ ਪਈ ਆ, ਜਿਵੇਂ ਮਰਜ਼ੀ ਵਿੱਚ ਵੜ ਜਾਓ, ਇੱਥੋਂ ਬੰਦਾ ਐਂਟਰ ਕਰ ਜਾਵੇ, ਇੱਥੇ ਖੜ ਜਾਵੇ, ਕੋਈ ਇੰਜਣ ਖੋਲਣਾ ਹੈ, ਕੋਈ ਤੁਸੀਂ ਕੰਪੋਨੈਂਟ ਤੁਹਾਨੂੰ ਖੋਲਣਾ ਪੈ ਗਿਆ, ਇੱਕ 10 ਪੈਸੇ ਦੀ ਜਿਹੜੀ ਸਮੱਸਿਆ ਆਉਂਦੀ ਨਹੀਂ। ਟਾਇਰ ਸਾਈਜ਼ ਦੱਸਿਓ ਬਾਈ ਜੀ, 4x4 ਆ ਇਹ?
4x4 ਜੀ। ਇਹ ਮੰਨ ਲਓ ਸਾਰਾ ਮਾਡਲ 4x4, 4x2 ਨਹੀਂ ਬਣਦੀ ਜੀ, 4x4 ਹੀ ਬਣਦੀ ਆ।
ਠੀਕ ਹੈ ਜੀ, ਠੀਕ ਹੈ ਜੀ।
ਟਾਇਰ ਸਾਈਜ਼ ਇਹਦਾ ਪਿੱਛੇ ਆਪਣਾ 12 4 24 ਆ ਜਾਂਦਾ ਜੀ।
ਹਾਂਜੀ,
ਰੇਡੀਅਲ ਦੇ ਵਿੱਚ 320 85 24 ਆ ਗਿਆ ਜੀ।
ਠੀਕ ਹੈ ਜੀ।
ਅੱਗੇ ਵੀ 18 4 30 ਹੈ ਜੀ, ਉਹੀ ਕੰਬਾਈਨ ਵਾਲਾ।
ਹਾਂਜੀ,
ਰੇਡੀਅਲ ਦੇ ਵਿੱਚ 460 85 30 ਆ ਗਿਆ ਜੀ।
ਠੀਕ ਹੈ ਜੀ।
ਤੇ ਇਹ ਮੰਨ ਲਓ ਟਾਇਰ ਇਹਦੇ ਵਿੱਚ ਲੱਗਦੇ ਹੈਗੇ ਜੀ।
ਹੁਣ ਮਹਾਰਾਜ ਇਧਰੋਂ ਦਾ ਹੋ ਗਿਆ ਤੁਹਾਡਾ ਸੰਦ ਕਵਰ, ਉੱਪਰ ਕਿਰਾ ਆ ਜਾਓ, ਕਿਰਾ ਉੱਪਰ ਆਪਾਂ ਸਾਰੇ ਦਰਸ਼ਨ ਕਰਾ ਦਈਏ ਜੋਇਸਟਿਕ ਕੰਟਰੋਲ ਦੇ, ਕੱਲੇ ਕੱਲੇ ਸੰਦ ਦੇ ਵੀ ਇਹ ਕਿਵੇਂ ਕੰਟਰੋਲ ਹੁੰਦਾ।
ਹਾਂਜੀ ਹਾਂਜੀ, ਆ ਜਾਓ ਤੁਸੀਂ ਉਧਰ ਦੀ ਆ ਜਾਓ, ਮੈਂ ਇੱਧਰ ਦੀ ਆ ਚੱਲਦਾ ਜੀ।
ਲਓ ਲੱਗੀਆਂ ਹੋਈਆਂ ਨੇ, ਇੱਕ ਪਾਸੇ ਦੀ ਬਾਈ ਚੜ ਗਿਆ।
ਹਾਂਜੀ, ਇਧਰੋਂ ਵੀ ਤੁਸੀਂ ਜਾ ਸਕਦੇ ਹੋ ਜੀ, ਉਧਰੋਂ ਵੀ ਆ ਸਕਦੇ ਹੋ।
ਹੁਣ ਭਤੀਜ ਸਾਡਾ ਭਾਈ ਸੰਦ ਚਲਾ ਨਹੀਂ ਸਕਦਾ ਕਿਉਂਕਿ ਅੰਦਰ, ਹੁਣ ਅਸੀਂ ਆਪ ਇਹ ਮਸਲੇ ਹੱਲ ਕਰਾਂਗੇ। ਆਹ ਚੜ ਗਏ ਜੀ ਪੌੜੀ, ਦੋ ਪੌੜੀਆਂ ਲੱਗੀਆਂ ਹੋਈਆਂ ਨੇ ਦੋਨੇ ਪਾਸੇ। ਤੇ ਪਹਿਲਾਂ ਮੈਂ ਥੋੜਾ ਜਿਹਾ ਕੈਬਨ 'ਚ ਵੜਨ ਤੋਂ ਪਹਿਲਾਂ ਤੁਹਾਨੂੰ ਆਹ ਸੰਦ ਦੇ ਦਰਸ਼ਨ ਕਰਾਉਂਗਾ। ਆਹ ਉੱਗਰ ਦੇਖ ਲਓ, ਆਹ ਸਾਰੀਆਂ ਗਰਾਰੀਆਂ ਲੱਗੀਆਂ ਹੋਈਆਂ ਨੇ। ਇਹ ਬਾਈ ਜੀ ਸਾਰਾ ਅੰਦਰੋਂ ਆਪਰੇਟ ਹੁੰਦਾ?
ਹਾਂਜੀ ਹਾਂਜੀ, ਇਹ ਸਾਰਾ ਅੰਦਰੋਂ ਆਪਰੇਟ ਹੁੰਦਾ ਤੇ ਬਾਕੀ ਇਹਦੇ 'ਚ ਪ੍ਰੈਸ਼ਰ ਵਗੈਰਾ ਦੀ ਕੋਈ ਸਮੱਸਿਆ ਨਹੀਂ ਜੀ।
ਠੀਕ ਹੈ ਜੀ,
ਬਾਹਰਲੀਆਂ ਮਸ਼ੀਨਾਂ ਜਿਵੇਂ ਇਹਦੇ ਵਿੱਚ ਅਸੀਂ ਸਾਰਾ ਟਰਾਇਲ ਵਗੈਰਾ ਕਰਿਆ ਹੋਇਆ।
ਠੀਕ ਹੈ ਜੀ।
ਤੁਸੀਂ ਟਰਾਲੀ ਦੇ ਅੱਗੇ ਮੰਨ ਲਓ ਟਰੈਕਟਰ ਆਪਣਾ, ਟਰੈਕਟਰ ਵੀ ਟਰੈਕਟਰ ਦੇ ਪਿੱਛੇ ਟਰਾਲੀ ਪਾ ਕੇ ਪਿੱਛੇ ਤੋਰੀ ਆ, ਉਹਦੇ ਵਿੱਚ ਵੀ ਇਹਦਾ ਪ੍ਰੈਸ਼ਰ ਜਾਊਗਾ ਜੀ।
ਹਾਂਜੀ, ਠੀਕ ਹੈ ਜੀ, ਕੋਈ ਸਮੱਸਿਆ ਨਹੀਂ ਆਊਗੀ।
ਫਲੋ ਦੀ ਕੋਈ ਸਮੱਸਿਆ ਨਹੀਂ, ਫੁੱਲ ਫਲੋ ਆ ਬਿਲਕੁਲ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਇਹ ਸੋਹਣਿਓ ਸਾਰਾ ਅੰਦਰੋਂ ਕੰਟਰੋਲ ਹੁੰਦਾ। ਆਹ ਏਸੀ ਕੈਬਨ ਲੱਗਿਆ ਹੋਇਆ ਪੂਰਾ ਸਕਸੀਲਾ। ਆ ਜਾਓ ਕਰਾਂ ਫਿਰ ਹੁਣ ਆਪਾਂ ਪਹੁੰਚ ਗਏ ਜੀ ਕੈਬਨ ਦੇ ਵਿੱਚ। ਹੁਣ ਬਾਈ ਜੀ ਕੱਲੀ ਕੱਲੀ ਚੀਜ਼ ਆਹ ਸਮਝਾਓ ਮੇਰਾ ਵੀਰ ਵੀ ਆਹ ਜਿਹੜਾ ਗੇਅਰ ਆ ਕੀ ਆ, ਲਾ ਦਿਓ ਇਹਦਾ ਬੁਲਬੁਲਾ ਜਿਹਾ।
ਇਹ ਮੇਨ ਸਿਸਟਮ ਹੈ ਜੀ।
ਠੀਕ ਹੈ ਜੀ,
ਇਹਦੇ ਉੱਤੇ ਇਹਦਾ ਕਵਰ ਆ ਜਾਂਦਾ, ਮੰਨ ਲਓ ਕਵਰ ਕਰਨ ਵਾਸਤੇ।
ਠੀਕ ਹੈ ਜੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਲਾ ਲਓ ਜੀ।
ਹਾਂ, ਇਹ ਆਪਣਾ ਲੈ ਗਿਆ ਜੀ।
ਇਹ ਲਓ ਭਾਈ, ਇਹ ਵਾਟਰ ਪਹਿਲਾਂ ਤਾਂ ਇਹ ਦੱਸੋ ਵੀ ਅੱਗੇ ਪਿੱਛੇ ਨੂੰ ਕਿਵੇਂ ਕੰਮ ਕਰਦਾ ਜੀ?
ਇਹ ਅੱਗੇ ਪਿੱਛੇ ਦੇ ਵਿੱਚ ਮੰਨ ਲਓ ਆਪਣੇ ਕੋਲੇ ਦੋ ਸਪੀਡਾਂ ਆ ਗਈਆਂ ਜੀ, ਤੇ ਇਹਦੇ ਵਿੱਚ ਆਪਣਾ ਮੰਨ ਲਓ ਰੋਡ ਸਪੀਡ ਅਲੱਗ ਹੈ ਜੀ ਤੇ ਫੀਲਡ ਦੀ ਸਪੀਡ ਅਲੱਗ ਹੈ।
ਠੀਕ ਆ ਜੀ, ਠੀਕ ਹੈ ਜੀ, ਠੀਕ ਹੈ ਜੀ,
ਉਹ ਆਪਾਂ ਇੱਧਰ ਤੁਸੀਂ ਦਿਖਾ ਦਿਓ, ਆਪਣਾ ਮੰਨ ਲਓ ਗੇਅਰ ਲੀਵਰ ਵੀ ਦਿੱਤਾ ਹੋਇਆ ਹੈਗਾ।
ਠੀਕ ਹੈ ਜੀ।
ਇਹਨੂੰ ਆਪਾਂ ਹਾਈ ਲੋ ਇਹਦੇ ਉੱਤੋਂ ਆਪਾਂ ਕਰ ਸਕਦੇ ਹਾਂ। ਇਹ ਲੀਵਰ ਆਪਣਾ ਹਾਈ ਲੋ ਆ ਗਿਆ ਇੱਕ, ਇੱਕ ਤੁਹਾਡਾ 4x4 engage ਡਿਸਇੰਗੇਜ ਦਾ ਆ ਗਿਆ।
ਹਾਂਜੀ, ਅੰਗੇਜ ਡਿਸਅੰਗੇਜ ਆ ਗਿਆ, ਇੱਕ ਸਪੀਡ ਵਧਾਉਣ ਘਟਾਉਣ ਲਈ ਹਾਈ ਲੋ ਕਹਿ ਸਕਦੇ ਹਾਂ, ਬਿਲਕੁਲ ਜੀ।
ਹਾਂਜੀ, ਇੱਕ ਮੰਨ ਲਓ ਹਾਈ ਲੋ ਕਹਿ ਸਕਦੇ ਹਾਂ ਜੀ ਆਪਾਂ ਪੰਜਾਬੀ ਦੇ ਵਿੱਚ। ਤੇ ਆ ਗਿਆ। ਉਸ ਤੋਂ ਬਾਅਦ ਇਹ ਜੋਇਸਟਿਕ ਆ ਗਈ ਜੀ।
ਹਾਂਜੀ
ਇਹਨੂੰ ਆਪਾਂ ਮੰਨ ਲਓ ਇਹ 0 ਤੋਂ ਮੰਨ ਲਓ 100 ਕੰਮ ਕਰਦੀ ਹੈ ਜੀ।
ਹਾਂਜੀ
ਜਿਵੇਂ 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 ਇਹਨੂੰ ਅੱਗੇ ਕਰੀ ਚੱਲਾਂਗੇ ਜੀ, ਤਾਂ ਮਸ਼ੀਨ ਦੀ ਸਪੀਡ ਵੱਧਦੀ ਜਾਣੀ ਹੈ।
ਹਾਂਜੀ, ਠੀਕ ਹੈ ਜੀ।
ਠੀਕ ਹੈ, ਇਹਨੂੰ ਸੈਂਟਰ 'ਚ ਕਰ ਦੋ, ਰੁਕ ਜਾਣੀ ਹੈ, ਬ੍ਰੇਕ ਵਗ ਜਾਣੇ ਆ। ਇਹਨੂੰ ਮੰਨ ਲਓ ਇੱਕ ਟਾਈਮ ਬ੍ਰੇਕ ਵੀ ਨਹੀਂ ਹੈਗੀ ਮਸ਼ੀਨ ਦੇ, ਕੋਈ ਸਮੱਸਿਆ ਨਹੀਂ ਹੈਗੀ ਜੀ।
ਅੱਛਾ ਬਾਈ, ਇਹਦੇ ਫਿਰ ਕਲੱਚ ਕਲੁੱਚ ਹੈ ਹੀ ਨਹੀਂ ਤੇ ਜੀ?
ਨਹੀਂ ਨਹੀਂ ਨਹੀਂ, ਕਲੱਚ ਕਲੁੱਚ ਵਾਲਾ ਕੰਮ ਚੱਕਿਆ ਗਿਆ ਜੀ, ਬ੍ਰੇਕ ਹੈ ਜੀ।
ਕੋਈ ਕਲੱਚ ਨਹੀਂ, ਬ੍ਰੇਕ ਨੇ, ਇੱਕ ਐਕਸੀਲੇਟਰ ਆ ਬਸ।
ਬ੍ਰੇਕਾਂ ਦੇ ਵਿੱਚ ਵੀ ਆਪਾਂ ਡਿਸਕ ਵਗੈਰਾ ਵੱਡੀਆਂ ਲਾਉਣੇ ਆ ਜੀ।
ਠੀਕ ਹੈ ਜੀ।
ਕਿਉਂ ਬ੍ਰੇਕਾਂ ਦੀ ਵੈਸੇ ਤਾਂ ਇਹਨੂੰ ਤੁਹਾਨੂੰ ਦੱਸਿਆ ਵੀ ਲੋੜ ਨਹੀਂ ਹੈਗੀ, ਬ੍ਰੇਕਾਂ ਦੀ ਲੋੜ ਪੈਂਦੀ ਹੈ ਗਿੱਲੇ ਦੇ ਵਿੱਚ।
ਹਾਂਜੀ, ਠੀਕ ਹੈ ਜੀ।
ਗਿੱਲੇ ਦੇ ਵਿੱਚ ਇਹ ਬ੍ਰੇਕਾਂ ਨਾਲ ਹੀ ਮੁੜਦੀ ਆ, ਸਟੀਅਰਿੰਗ ਦਾ ਮੰਨ ਲਓ ਕੰਮ ਛੱਡ ਹੀ ਜਾਂਦਾ ਜੀ, ਜਿਵੇਂ ਆਪਾਂ ਦੇਖਦੇ ਹਾਂ ਮੱਕੀ ਦਾ ਕੰਮ ਕਰਦੇ ਹਾਂ ਜੀ।
ਹਾਂਜੀ, ਬਿਲਕੁਲ ਜੀ।
ਉਸ ਤੋਂ ਬਾਅਦ ਇਹਨੂੰ ਬੈਕ ਕਰਨਾ, ਬੈਕ ਇਦਾਂ ਕਰੀ ਜਾਓ ਜੀ, ਜਿਵੇਂ ਜਿਵੇਂ ਕਰੀ ਜਾਵਾਂਗੇ ਬੈਕ ਭੱਜੀ ਜਾਓ ਜੀ।
ਹਾਂਜੀ ਹਾਂਜੀ,
ਕਲੱਚ ਦਾ ਕੰਮ ਮੁੱਕ ਗਿਆ ਜੀ, ਗੇਅਰ ਮੁੱਕ ਗਿਆ, ਤਾਂ ਮੰਨ ਲਓ ਕਲੱਚ ਦੇ ਨਾਲੋਂ ਇਹ ਘੱਟੋ ਘੱਟ ਮੰਨ ਲਓ 2-2.5 ਕਿੱਲਿਆਂ ਦਾ, ਸ਼ਾਮ ਨੂੰ 2 ਕਿੱਲਿਆਂ ਦਾ ਫਰਕ ਪਾ ਦਿੰਦੀ ਹੈ ਜੀ, ਮੰਨ ਲਓ ਇਹ ਟੈਕਨੋਲੋਜੀ ਦੇ ਨਾਲ ਜੀ।
ਠੀਕ ਹੈ ਜੀ, ਠੀਕ ਹੈ ਜੀ।
ਉਸ ਤੋਂ ਬਾਅਦ ਇਹ ਆਪਣਾ BS4 ਦਾ ਇੰਜਨ ਦਾ ਮੀਟਰ ਆ ਗਿਆ ਜੀ, ਉਹਦਾ ਕਰੂਜ਼ ਕੰਟਰੋਲ ਆ ਗਿਆ।
ਹਾਂਜੀ, ਠੀਕ ਹੈ ਜੀ।
ਜਿਵੇਂ ਆਪਾਂ ਮੰਨ ਲਓ ਉਹਦੇ ਵਿੱਚ ਚਲਾਉਣਾ ਤਾਂ ਕਰੂਜ਼ ਕੰਟਰੋਲ ਤੇ ਹੀ ਚੱਲਣੀ ਹੈ, ਹਾਂ ਰੇਸ ਬੰਨਣੀ ਹੈ ਜੀ।
ਰੇਸ ਬੰਨਣੀ ਆ। ਹਾਂਜੀ,
ਇਹਦੇ ਪਲੱਸ ਮਾਈਨਸ ਉਹ ਆ ਗਿਆ ਜੀ। ਬਾਕੀ ਦੂਸਰਾ ਕੋਈ ਲੀਵਰ ਨਹੀਂ, ਫਲੈਟ ਵਾਲਾ ਲੀਵਰ ਲਾਉਣਾ ਉਹ ਵੀ ਬਟਨਾਂ ਤੇ ਹੀ ਹੈ ਜੀ, ਕਟਰ ਵਾਲਾ ਲੀਵਰ ਲਾਉਣਾ ਉਹ ਵੀ ਬਟਨਾਂ ਤੇ ਹੀ ਹੈ।
ਠੀਕ ਹੈ ਜੀ।
ਬਾਕੀ ਸਾਰਾ ਕਲਸਟਰ ਆ ਗਿਆ ਜੀ ਆਪਣਾ ਲਾਈਟਾਂ ਵਗੈਰਾ ਦਾ।
ਦੇਖੋ ਜੀ, fact of the matter is ਆ, ਮੈਂ ਤੁਹਾਨੂੰ ਕੈਬਨ ਦਿਖਾਉਣਾ, ਇਹਦੇ 'ਚ ਬਾਈ ਜੀ ਕੋਈ ਕੀਲਾ ਨਹੀਂ, ਕੋਈ ਲੀਵਰ ਨਹੀਂ, ਕੋਈ ਕਲੱਚ ਨਹੀਂ, ਕੋਈ ਕੁਛ ਨਹੀਂ, ਸਾਰਾ ਕੁਝ ਬਸ ਆ ਪੈਨਲ ਕੰਟਰੋਲ ਕਰਦਾ,
ਹਾਂਜੀ, ਸਿੰਗਲ ਹੈਂਡ ਕੰਟਰੋਲ ਆ ਜਾਂਦਾ ਜੀ।
ਸਿੰਗਲ ਹੈਂਡ ਜਿਹਨੂੰ ਆਪਾਂ ਕੰਟਰੋਲ ਕਹਿੰਦੇ
ਮੰਨ ਲਓ ਇਕੱਲਾ ਬੰਦਾ ਸਾਰੀ ਮਸ਼ੀਨ ਜਿਵੇਂ ਮਰਜ਼ੀ ਚਲਾ ਆਪਰੇਟ ਕਰੀ ਜਾਵੇ ਜੀ, ਸਿੰਗਲ ਹੈਂਡ ਕੰਟਰੋਲ ਹੈ।
ਆ। ਬਾਈ ਜੀ ਕੀ ਲੱਗਿਆ ਵਾ?
ਇਹ ਰਿਮੋਟ ਹੈ ਜੀ। ਇਹ ਮੰਨ ਲਓ ਜਿਵੇਂ ਆਪਾਂ ਪਹਿਲਾਂ ਕਰਦੇ ਆ ਜੀ, ਮੰਨ ਲਓ ਆਪਾਂ ਘੇਰਾ ਬੰਨਣਾ, ਘੇਰਾ ਬੰਨਣ ਲੱਗੇ ਥੋੜੀ ਜਿਹੀ ਮੰਨ ਲਓ ਡਰਾਈਵਰ ਨੂੰ ਥੋੜੀ ਜਿਹੀ ਸਮੱਸਿਆ ਆਉਂਦੀ ਹੈ, ਇਨ ਕੇਸ ਮੰਨ ਲਓ ਹੈਲਪ ਚਾਹੀਦੀ ਹੁੰਦੀ ਹੈ।
ਹਾਂਜੀ, ਉਹਨੂੰ ਹੈਲਪ ਚਾਹੀਦੀ ਹੁੰਦੀ ਹੈ।
ਜੇ ਤਾਂ ਮੰਨ ਲਓ ਡਰਾਈਵਰ ਹੈਗਾ ਪੂਰਾ ਤੁਹਾਡਾ ਮੰਨ ਲਓ ਘਲਾਟਾ ਜੀ ਪੰਜਾਬੀ 'ਚ, ਜਿਵੇਂ ਆਪਾਂ ਕਹਿ ਦਈਏ ਵੀ 10 ਸਾਲ ਪੁਰਾਣੀ ਮਸ਼ੀਨ ਚਲਾਉਂਦਾ, 4 ਵਾਲੀ ਚਲਾਉਂਦਾ, ਉਹਦਾ ਜਾਂਦਾ ਚਲਾਈ।
ਹਾਂਜੀ, ਐਕਸਪਰਟ। ਹਾਂਜੀ ਹਾਂਜੀ ਹਾਂਜੀ,
ਆਪਣਾ ਨਵੇਂ ਬੰਦੇ, ਕਿਉਂ ਨਵੇਂ ਬੰਦੇ ਇੰਨੇ ਮਿਲਦੇ ਨਹੀਂ ਜੀ, ਮਸ਼ੀਨਰੀ ਬਹੁਤ ਜ਼ਿਆਦਾ ਹੋ ਰਹੀ ਹੈ, ਇਹ ਇੱਕ ਅਲੱਗ ਮੰਨ ਲਓ ਮਸ਼ੀਨਰੀ ਹੈ ਜੀ।
ਬਿਲਕੁਲ ਬਿਲਕੁਲ। ਹਾਂਜੀ
ਤਾਂ ਇਹ ਰਿਮੋਟ ਇੱਕ ਬੰਦਾ ਸਾਈਡ ਤੇ ਖੜ ਜਾਂਦਾ ਲੈ ਕੇ ਜੀ, ਤਾਂ ਉਹ ਫਿਰ ਇੱਕ ਬੰਦਾ ਚਲਾਈ ਜਾਂਦਾ ਕਿ ਸਿੱਧੀ ਜੀ।
ਹਾਂਜੀ,
ਉਸ ਤੋਂ ਬਾਅਦ ਟਰਾਲੀ ਦੇ ਵਿੱਚ ਮਾਲ ਪਾਉਣ ਵਾਸਤੇ ਦੂਜਾ ਬੰਦਾ ਇੱਥੋਂ ਆਪਰੇਟ ਕਰੀ ਜਾਂਦਾ ਭੂਕਣੇ ਨੂੰ ਜੀ, ਸ਼ੂਟ ਕਹਿ ਦਿੰਦੇ ਆਪਾਂ, ਹਾਂ ਭੂਕਣੇ ਨੂੰ ਇਹ ਕੰਟਰੋਲ ਕਰਦਾ ਜੀ।
ਠੀਕ ਹੈ ਜੀ। ਉਹਨੂੰ ਇਹ ਕੱਲਾ ਭੂਕਨੇ ਨੂੰ, ਸ਼ੂਟ ਨੂੰ। ਠੀਕ ਹੈ ਜੀ।
ਉੱਪਰ ਥੱਲੇ ਕਰਨਾ, ਇੱਧਰ ਉੱਧਰ ਲੈਫਟ ਰਾਈਟ ਕਰਨਾ, ਤਾਂ ਉਹ ਇੱਥੋਂ ਕੰਟਰੋਲ ਕਰੀ ਜਾਂਦਾ।
ਸੋ ਆ ਜਿਹੜਾ ਕੱਲਾ ਸੰਦ ਆ ਨਾ ਬਾਈ ਜੀ, ਆ ਸਾਰਾ ਜਿਹੜਾ ਭੂਕਣਾ ਤੁਸੀਂ ਦੇਖ ਰਹੇ ਹੋ, ਇਹਨੂੰ ਕੰਟਰੋਲ ਕਰਨ ਵਾਸਤੇ ਆ, ਬਾਕੀ ਆ ਸਾਰਾ ਜੋਇਸਟਿਕ ਹੈ।
ਹਾਂਜੀ, ਇਹ ਤੋਂ ਕੰਟਰੋਲ ਹੁੰਦਾ ਜੀ। ਹਾਂਜੀ, ਉਸ ਤੋਂ ਬਾਅਦ ਫਿਰ ਬੰਦਾ ਜਦੋਂ ਆਪਾਂ ਘੇਰਾ ਬੰਨ ਲਿਆ, ਇਧਰਲੇ ਪਾਸੇ ਜਗ੍ਹਾ ਟਰਾਲੀ ਬਰੋਬਰ ਲੱਗ ਗਈ, ਤਾਂ ਮੰਨ ਲਓ ਸਿੰਗਲ ਹੈਂਡ ਕੰਟਰੋਲ ਡਰਾਈਵਰ ਜਿਵੇਂ ਮਰਜ਼ੀ ਕਰੀ ਜਾਵੇ।
ਹਾਂਜੀ ਹਾਂਜੀ। ਤੇ ਬਾਈ ਹੈਗੀ ਸਾਰੀ ਫੁੱਲੀ ਏਸੀ ਆ ਇਹ।
ਫੁੱਲੀ ਏਸੀ, ਫੁੱਲੀ ਏਸੀ,
ਆ ਦੇਖੋ ਜੀ, ਐਡਜਸਟੇਬਲ ਸਟੀਅਰਿੰਗ ਆ ਜੀ ਇਹ, ਐਡਜਸਟੇਬਲ ਸਟੀਅਰਿੰਗ ਆ ਜੀ।
ਹਾਂ ਐਡਜਸਟੇਬਲ ਜੀ।
ਬਾਈ ਜੀ ਕਰਕੇ ਦਿਖਾਉਣਗੇ, ਆ ਦੇਖੋ, ਜਿਵੇਂ ਮਰਜ਼ੀ ਕਰ ਲਓ।
ਇਹਨੂੰ ਆਪਾਂ ਅੱਗੇ ਪਿੱਛੇ, ਹਾਂਜੀ ਜਿਵੇਂ ਮਰਜ਼ੀ। ਇੱਥੇ ਕਈ ਵਾਰੀ ਮੇਰੇ ਵਰਗਾ ਭਾਰਾ ਬੰਦਾ ਹੁੰਦਾ ਤਾਂ ਉਹ ਫਿਰ ਸੈੱਟ ਕਰ ਲੈਂਦਾ ਜੀ।
ਬਿਲਕੁਲ ਬਿਲਕੁਲ ਜੀ। ਆ ਵੈਂਟਸ ਲੱਗੇ ਹੋਏ ਨੇ, ਏਸੀ ਦਾ ਕੰਟਰੋਲ ਆ। ਜਿਹੜੀ ਫੈਕਟ ਕੀ ਆ ਬ੍ਰਦਰ, ਇਹੀ ਹੈ ਕਿ ਤੁਹਾਨੂੰ ਆ ਬਾਈ ਜੀ ਫਿਰ ਕੈਮਰਾ ਚੱਲਦਾ ਹੈ?
ਹਾਂ, ਇਹ ਕੈਮਰਾ ਚੱਲਦਾ ਜੀ। ਪਿੱਛੇ ਸ਼ੂਟ ਤੁਸੀਂ ਮੰਨ ਲਓ ਜਿਵੇਂ ਤੁਹਾਨੂੰ ਦੱਸਿਆ ਵੀ ਪੁਰਾਣਾ ਬੰਦਾ ਡਰਾਈਵਰ ਆ, ਤਾਂ ਉਹ ਸ਼ੂਟ ਦੇਖ ਕੇ ਚਲਾਈ ਜਾਂਦਾ ਜੀ, ਆ ਕੈਮਰਾ ਦੇਖ ਕੇ ਸੌਰੀ ਚਲਾਈ ਜਾਂਦਾ ਵੀ ਕਿੱਥੇ ਮਾਲ ਪੈ ਰਿਹਾ, ਕਿੱਥੇ ਨਹੀਂ ਪੈ ਰਿਹਾ, ਮੰਨ ਲਓ ਓਕੇ ਕਰੀ ਜਾਂਦਾ।
ਹਾਂਜੀ, ਠੀਕ ਹੈ ਜੀ। ਸੋ ਫੈਕਟ ਕੀ ਆ ਜੀ?
ਬਾਕੀ ਪਿੱਛੇ ਪਲੱਸ ਇਹਦੇ ਨਾਲ ਹੁੱਕ ਪਾਉਣੀ ਹੈ ਜੀ ਆਪਾਂ, ਜਿਵੇਂ ਟਰਾਲੀ ਪਾਉਣੀ ਆ, ਉਹ ਇੱਥੋਂ ਦੇਖ ਲੈਂਦਾ।
ਠੀਕ ਹੈ ਜੀ, ਉਹ ਵੀ ਕੈਮਰਾ ਲੱਗਿਆ ਵਾ।
ਉਹ ਐਕਸੀਡੈਂਟ ਕੇਸ ਮੰਨ ਲਓ ਬਚ ਜਾਂਦਾ। ਕਈ ਵਾਰੀ ਹੱਥ ਆਪਾਂ ਦੇਖਿਆ ਵੀ ਦਿੱਕਤ ਆ ਜਾਂਦੀ ਹੈ ਪਿੱਛੇ ਟਰਾਲੀ ਪਾਉਂਦੇ ਜੀ।
ਬਿਲਕੁਲ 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 ਜੀ।
ਤਾਂ ਇਹ ਚੀਜ਼ਾਂ ਹੈਗੀਆਂ ਜੀ।
ਸੋ ਬਾਈ ਜੀ ਖਾਲੀ ਪਈ ਆ ਮਸ਼ੀਨ, ਬਿਲਕੁਲ ਬਾਹਰ ਵਾਲੀ ਟੈਕਨੋਲੋਜੀ ਆ, ਜਿੱਦਾਂ ਆਪਾਂ ਬਲੈਤ ਵਾਲੀਆਂ ਹਾਲੈਂਡ ਕਹਿ ਲਓ, XYZ ਜਿਹੜੀ ਮਰਜ਼ੀ ਕਹਿ ਲਓ, ਆਪਾਂ ਕਿਹਦਾ ਕਿਹਦਾ ਨਾਂ ਲਈਏ, ਬਾਈਆਂ ਨੇ ਬਹੁਤ ਰੀਜ਼ਨੇਬਲ ਰੇਟ ਦੇ ਵਿੱਚ ਤੁਹਾਨੂੰ ਉਹ ਮਸ਼ੀਨਰੀ ਦੇਤੀ।
ਹਾਂਜੀ ਹਾਂਜੀ।
ਪਰ ਬਾਈ ਜੀ ਹੁਣ ਮਾੜਾ ਜਿਹਾ ਰੇਟ ਵੀ ਮੇਰਾ ਭਰਾ ਬਿਆਨ ਕਰੇ ਦੇ।
ਰੇਟ ਇਹਦਾ ਆਪਣਾ ਟੌਪ ਮਾਡਲ ਜਿਹੜਾ ਏਸੀ ਕੈਬ ਨਾਲ ਕੰਪਲੀਟ 55 ਲੱਖ ਰੁਪਈਆ ਰੇਟ ਹੈ ਜੀ। ਵੈਸੇ ਇਹਦੇ ਚ ਮਾਡਲ 'ਚ ਕਾਫੀ ਫਰਕ ਵੀ ਪੈ ਜਾਂਦਾ ਜੀ, ਉਹ ਮੰਨ ਲਓ 40 ਕੁ ਲੱਖ ਰੁਪਏ ਤੋਂ ਸਟਾਰਟ ਹੋ ਜਾਂਦੇ ਆ ਮਾਡਲ ਆਪਣੇ।
ਠੀਕ ਹੈ ਜੀ,
ਮੰਨ ਲਓ ਟੌਪ ਜਿਹੜਾ ਉਹ 55 ਲੱਖ ਰੁਪਏ ਦਾ ਜੀ।
ਠੀਕ ਹੈ ਜੀ। ਟੌਪ 55।
ਇਹਦੇ 'ਚ ਕਾਪੀ, ਕਾਗਜ਼, ਆਰਸੀ, ਇੰਸ਼ੋਰੈਂਸ ਕੰਪਲੀਟ ਹੈ ਜੀ।
ਠੀਕ ਹੈ ਜੀ,
TCS ਇਕੱਲਾ ਅਲੱਗ ਪੈਣਾ ਜੀ ਕਸਟਮਰ ਨੂੰ।
ਠੀਕ ਹੈ ਜੀ,
ਬਾਕੀ ਸਾਰਾ ਵਿੱਚ ਮੰਨ ਲਓ ਇੰਕਲੂਡ ਹੈ ਜੀ, ਟੈਕਸ ਵਗੈਰਾ, GST ਵਗੈਰਾ ਸਾਰਾ ਇੰਕਲੂਡ ਜੀ।
ਠੀਕ ਹੈ ਜੀ।
ਹਾਂਜੀ।
ਚਲੋ ਜੀ ਥੱਲੇ ਆ ਜਾਂਦੇ ਆ ਫਿਰ। ਆਹ ਤੁਸੀਂ ਸੀਟ ਦੇਖ ਸਕਦੇ ਹੋ, ਇਹ ਜਿੱਦਾਂ ਆਹ ਇੱਕ ਪੌੜੀ ਲੱਗੀ ਹੋਈ ਆ, ਐਦਾਂ ਹੀ ਪੌੜੀ ਇੱਕ ਪਰਲੇ ਪਾਸੇ ਆ। ਮਤਲਬ ਯਾਰ ਕੋਈ ਇਹ ਨਹੀਂ ਵੀ ਕੋਈ ਵਿੱਚ ਘਸਮਾਨ ਹੈ।
ਬਾਕੀ ਇੱਕ ਚੀਜ਼ ਹੋਰ ਆ, ਤੁਸੀਂ ਵਾਪਸ ਆਓ ਜੀ, ਅੰਦਰ ਆਓ ਕੈਬਨ ਦੇ।
ਹਾਂਜੀ, ਆ ਗਏ ਮਹਾਰਾਜ ਦੇ ਉੱਤੇ।
ਆ ਜਾਓ ਜੀ, ਸੀਟ ਤੇ ਬੈਠੋ, ਡਰਾਈਵਰ ਸੀਟ ਤੇ ਬੈਠੋ।
ਲਓ ਮਹਾਰਾਜ, ਇਹ ਆ ਬਹਿ ਗਏ ਭਾਈ। ਲਓ ਜੀ ਸੀਟ ਤੇ ਬਹਿ ਗਏ।
ਹਾਂਜੀ, ਦੇਖੋ ਜੀ, ਇਹ ਅੱਜ ਤੱਕ ਤੁਹਾਨੂੰ ਕਿਤੇ ਨਹੀਂ ਮਿਲਿਆ ਹੋਣਾ। ਲੀਵਰ ਜਿਹੜਾ ਕਲਸਟਰ ਹੈ ਉਹ ਤੁਹਾਡੇ ਨਾਲ ਹੀ ਉੱਚਾ ਨੀਵਾਂ ਹੋ ਰਿਹਾ, ਹੱਲ ਕੇ ਦੇਖੋ।
ਹਾਂਜੀ, ਵਾਹ ਜੀ ਵਾਹ। ਆ ਕਰੋ ਜੀ ਦਰਸ਼ਨ।
ਇਹ ਫਿਕਸ ਨਹੀਂ ਹੈਗਾ ਜੀ।
ਇਹ ਬਿਲਕੁਲ ਬਲਾਇਤ ਵਾਲਾ ਸਿਸਟਮ ਆ, ਸਾਰਾ ਸਿਸਟਮ ਉੱਪਰ ਥੱਲੇ ਹੁੰਦਾ ਇਹਦੇ।
ਹੈਵੀ ਡਿਊਟੀ ਆਪਾਂ ਸ਼ੀਟ ਲਾਈ ਹੋਈ ਹੈ ਜੀ, ਸਪੈਸ਼ਲੀ ਆਉਂਦੀ ਹੈ ਇਹ ਜੀ।
ਠੀਕ ਹੈ ਜੀ, ਠੀਕ ਹੈ ਜੀ,
ਇਹਦੇ ਨਾਲ ਹੀ ਕਲਸਟਰ ਸਾਰਾ ਟੰਗਿਆ ਹੋਇਆ ਆਪਾਂ। ਤੁਸੀਂ ਇਹਨੂੰ ਮੰਨ ਲਓ ਚਲਾਉਣਾ, ਤੁਹਾਡਾ ਹੱਥ ਇਹ ਨਹੀਂ ਵੀ ਹੱਥ ਕਿਤੇ ਹੋਰ ਫਿਰਦਾ, ਬੰਦਾ ਕਿਤੇ ਹੋਰ ਫਿਰਦਾ, ਨਾਲ ਹੀ ਅਪ ਡਾਊਨ ਇਹ ਕਰ ਰਿਹਾ ਜੀ ਹੁਣ।
ਠੀਕ ਹੈ ਜੀ। ਆਹ ਦੇਖੋ ਜੀ, ਇਹ ਨਾਲੇ ਨਾਲ। ਵਾਹ ਜੀ, ਆਹ ਕੀ ਸਮਾਨ ਲੱਗਿਆ ਹੋਇਆ ਯਾਰ, RNF 312, ਇਹ ਕੀ ਚੀਜ਼ ਹੈ ਜੀ?
ਹਾਂਜੀ, ਇਹ ਪੂਰਾ ਇਹ ਫੀਡਰ ਹਾਊਸ ਆਪਣਾ ਜੀ।
ਠੀਕ ਹੈ ਜੀ,
ਇਹਦੇ ਵਿੱਚ ਚਾਰ ਹੀ ਰੋਲਰ ਹੈ ਜੀ। ਮੰਨ ਲਓ ਜਿਵੇਂ ਰੂਲੇ ਕਹਿ ਦਿੰਦੇ ਆਪਾਂ, ਜਿਵੇਂ ਆਪਣੇ ਕੁਤਰੇ ਵਾਲੀ ਮਸ਼ੀਨ 'ਚ ਹੁੰਦੇ ਆ ਜੀ, ਇਹ ਚਾਰ ਹੀ ਆ।
ਠੀਕ ਹੈ ਜੀ, ਹਾਂਜੀ,
ਚਾਰ ਤੁਹਾਨੂੰ ਇੰਡੀਅਨ ਮਸ਼ੀਨ 'ਚ ਕਿਤੇ ਨਹੀਂ ਮਿਲਣਗੇ, ਜਾਂ 6 ਮਿਲਣਗੇ, 10 ਮਿਲਣਗੇ, 12 ਮਿਲਣਗੇ, ਇਹਦੇ ਮੰਨ ਲਓ ਚਾਰ ਹੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਇਹਨੂੰ ਇਹ ਮੰਨ ਲਓ ਗੇਅਰ ਡਰਾਈਵ ਦਿੱਤੀ ਹੋਈ ਆ। ਉਹ ਜਿਵੇਂ ਪਹਿਲਾਂ ਦੱਸਿਆ ਚੇਨਲੈਸ ਵਾਲਾ ਸਿਸਟਮ ਆ, ਇਹਦੇ ਵਿੱਚੋਂ ਸ਼ਾਫਟਾਂ ਤੋਂ ਰੂਲੇ ਚੱਲਦੇ ਆ।
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ,
RNF ਵਾਲਾ ਤੁਹਾਡਾ ਹੈਗਾ ਮੰਨ ਲਓ ਰਿਵਰਸ, ਨਿਊਟਰਲ, ਫਾਰਵਰਡ।
ਹਾਂਜੀ। ਇਹ ਮਤਲਬ ਅੰਦਰੋਂ ਅੰਦਰੋਂ ਨਹੀਂ ਆਪਰੇਟ ਹੁੰਦਾ, ਕੀ ਫਰਕ ਹੈ ਜੀ?
ਇਹ ਥੱਲੇ ਵੀ ਆਪਰੇਟ ਹੁੰਦਾ ਜੀ ਆਪਾਂ ਨੂੰ। ਮੰਨ ਲਓ ਜਿਵੇਂ ਕਿ ਕਈ ਵਾਰੀ ਮੰਨ ਲਓ ਚੋਕ ਕਿਸੇ ਨੇ ਥੱਬਾ ਮੂਹਰੇ ਵੱਢ ਕੇ, ਆਪਣੇ ਕੀ ਆ ਜੀ ਲੇਬਰ ਵਾਲੇ ਵੱਢ ਕੇ ਥੱਬਾ ਧਰ ਦਿੰਦੇ ਆ ਅੱਗੇ, ਉਹ ਮੰਨ ਲਓ ਥੱਬਾ ਜਾ ਕੇ ਵੱਡਾ ਵੱਜਿਆ, ਉਹ ਚੋਕ ਹੋ ਗਿਆ, ਤਾਂ ਇੱਥੋਂ ਆਪਾਂ ਇਹਨੂੰ ਰਿਵਰਸ ਕਰ ਸਕਦੇ ਹਾਂ ਜੀ।
ਠੀਕ ਹੈ ਜੀ, ਠੀਕ ਹੈ ਜੀ, ਹਾਂਜੀ, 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 ਠੀਕ ਹੈ ਜੀ।
ਰਿਵਰਸ ਕਰਕੇ ਫਿਰ ਇਹਨੂੰ ਚਲਾ ਦਿਓ ਜੀ, ਇਹ ਮੰਨ ਲਓ ਚੱਲ ਰਿਹਾ।
ਰਿਵਰਸ, ਨਿਊਟਰਲ ਤੇ ਫਾਰਵਰਡ।
ਉਸ ਤੋਂ ਬਾਅਦ ਆ ਗਿਆ ਤੁਹਾਡਾ 1 2 3 ਜੀ।
ਹਾਂਜੀ,
ਇਹ ਆਪਣੀ ਹੈਗੀ ਹੈ ਜੀ ਮੰਨ ਲਓ ਥਿਕਨੈਸ ਜੀ, ਜਿਵੇਂ ਆਪਾਂ ਕੁਤਰਾ ਜਿਹੜਾ ਆਪਾਂ ਉਹਨੂੰ ਕਹਿੰਦੇ ਆ ਮੋਟਾ ਬਰੀਕ ਕਰਨਾ ਜੀ।
ਮੋਟਾ ਬਰੀਕ ਕਰ। ਠੀਕ ਹੈ ਜੀ,
ਇਹਦੇ ਵਿੱਚ ਜਿਵੇਂ ਮੰਨ ਲਓ ਸੈਂਟਰ 'ਚ 5 mm ਆ ਗਿਆ, ਦੂਜੇ ਗੇਅਰ 'ਚ ਮੰਨ ਲਓ 10 mm ਆ ਗਿਆ, ਉਸ ਤੋਂ ਅੱਗੇ ਮੰਨ ਲਓ 15 mm ਆ ਗਿਆ।
ਹਾਂਜੀ, ਹਾਂਜੀ, ਠੀਕ ਹੈ ਜੀ,
5 mm ਦਾ ਡਿਫਰੈਂਸ ਇਹਦੇ 'ਚ ਆਪਾਂ ਕੁਤਰੇ ਦਾ ਲੈ ਸਕਦੇ ਹਾਂ ਜੀ। ਮੰਨ ਲਓ ਤੁਹਾਨੂੰ ਕੋਈ ਬੈਲਟ ਜਾਂ ਪੁਲੀ ਬਦਲਣ ਦੀ ਲੋੜ ਨਹੀਂ, ਤਿੰਨ ਸਪੀਡਾਂ ਆਪਾਂ ਨੂੰ ਤਿੰਨ ਮੰਨ ਲਓ ਥਿਕਨੈਸ ਇੱਥੋਂ ਹੀ ਮਿਲ ਗਈਆਂ ਜੇ ਆਪਾਂ ਕੁਤਰਾ ਮੋਟਾ ਪਤਲਾ ਕਰ।
ਠੀਕ ਹੈ ਜੀ, thank you. ਹਾਂ ਭਾਈ ਗੱਭਰੂਓ, ਜਿਵੇਂ ਕਿ ਗੱਲ ਚੱਲ ਰਹੀ ਸੀ hyena 700 ਦੀ, ਬਾਈ ਜੀ ਬੇਨਤੀ ਇਹ ਆ, ਇਹ ਦੱਸੋ ਵੀ ਜੇ ਕੋਈ ਕਸਟਮਰ ਲੈਣੀ ਚਾਹੁੰਦਾ, ਉਹ ਕਿੱਥੇ ਆਵੇ, ਕੀ ਤਰੀਕਾਕਾਰ ਆ, ਕੀ ਬੁਕਿੰਗ ਦਾ ਹਿਸਾਬ ਕਿਤਾਬ ਸਾਰਾ?
ਹਾਂਜੀ ਬਸ ਇਹ ਆਪਣਾ ਢਪਾਲੀ, ਜਿਵੇਂ ਤੁਸੀਂ ਪਹਿਲਾਂ ਦੱਸ ਹੀ ਚੁੱਕੇ ਹੋ ਜੀ, ਢਪਾਲੀ ਪਿੰਡ ਆਪਣਾ।
ਹਾਂਜੀ।
ਰਾਮਫੂਲ ਤਹਿਸੀਲ ਪੈ ਜਾਂਦੀ ਹੈ, ਬਠਿੰਡਾ ਜ਼ਿਲ੍ਹਾ ਜੀ।
ਠੀਕ ਹੈ ਜੀ।
ਇਸ ਵਾਰ ਦਾ ਜਿਹੜਾ ਸਾਡਾ ਟਾਰਗੇਟ ਸੀਗਾ, ਉਹ ਪੂਰਾ ਹੋ ਚੁੱਕਿਆ ਜੀ।
ਠੀਕ ਹੈ ਜੀ।
15 ਮਸ਼ੀਨਾਂ ਦਾ ਟਾਰਗੇਟ ਸੀ ਸਾਡਾ, ਉਹ ਸਾਡਾ ਪੂਰਾ ਹੋ ਚੁੱਕਿਆ।
ਠੀਕ ਹੈ ਜੀ।
ਬੁਕਿੰਗ ਹੁਣ ਮੰਨ ਲਓ ਜੋ ਵੀ ਹੋਣੀ ਆ, ਉਹ ਅਗਲੇ ਸੀਜ਼ਨ ਵਾਸਤੇ ਹੀ ਹੋਣੀ ਹੈ ਜੀ। ਤੇ ਅੱਜ ਤੋਂ ਸ਼ੁਰੂ ਹੈ ਜੀ।
ਅਗਲੇ ਸੀਜ਼ਨ ਵਾਸਤੇ ਅੱਜ ਤੋਂ ਬੁਕਿੰਗ ਸ਼ੁਰੂ ਹੈ ਜੀ?
ਜਿਹੜਾ ਮੰਨ ਲਓ ਜਨਵਰੀ ਤੋਂ ਵੈਸੇ ਸੀਜ਼ਨ ਦੀ ਸਟਾਰਟਿੰਗ ਹੁੰਦੀ ਹੁੰਦੀ ਹੈ ਜੀ ਬੁਕਿੰਗ ਦੀ, ਪਰ ਜਨਵਰੀ ਤੋਂ ਪਹਿਲਾਂ, ਹੁਣ ਤੋਂ ਲੈ ਕੇ ਜਨਵਰੀ ਤੋਂ ਪਹਿਲਾਂ ਪਹਿਲਾਂ ਜੇ ਬੁਕਿੰਗ ਕਰਾਉਂਦਾ, ਉਹ 'ਚ ਆਪਾਂ ਡਿਸਕਾਊਂਟ ਵਗੈਰਾ ਵੀ ਦੇ ਦਿਆਂਗੇ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਅੱਜ ਇਹ ਸਾਡੇ ਭਾਈ ਰਿਸ਼ਤੇਦਾਰ ਵੀ ਨੇ, ਸਾਡੇ ਮਿੱਤਰ ਵੀ ਨੇ, ਗਾਹਕ ਵੀ ਨੇ, ਇਹਨਾਂ ਨੂੰ ਅੱਜ ਬਾਈ ਜੀ ਹੋਣੀ ਮਸ਼ੀਨ ਡਿਲੀਵਰ ਕਰਨ ਲੱਗੇ ਨੇ। ਕਿਵੇਂ ਹੋ ਭਾਈ ਦੇਵਤਿਓ, ਰਾਜੀ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ।
ਪਿਛਲਾ ਕਿਵੇਂ ਰਿਹਾ ਤੁਹਾਡਾ ਐਕਸਪੀਰੀਅੰਸ, ਕਿਵੇਂ ਬਾਈ ਉਹਨਾਂ ਨਾਲ ਜੁੜੇ ਹੋਏ ਹੋ, ਇਹ ਦੱਸੋ ਪਹਿਲਾਂ ਤਾਂ ਜੀ।
ਐਕਸਪੀਰੀਅੰਸ ਤਾਂ ਹੁਣ ਤੱਕ ਬਹੁਤ ਵਧੀਆ ਹੀ ਰਿਹਾ ਜੀ।
ਠੀਕ ਹੈ ਜੀ।
ਬਾਈ ਉਹਨਾਂ ਨਾਲ ਜੱਦੀ ਮੁਲਾਕਾਤ ਹੋਈ ਆ ਆਪਾਂ ਨੂੰ, ਦੋ ਸੀਜ਼ਨ ਹੋ ਗਏ ਮਸ਼ੀਨ ਚਲਾਉਂਦੇ ਨੂੰ ਜੀ।
ਠੀਕ ਹੈ ਜੀ। ਹਾਂਜੀ।
ਕੋਈ ਸਾਨੂੰ ਕੰਪਲੇਂਟ ਨਹੀਂ, ਕੁਛ ਨਹੀਂ। ਬਾਈ ਉਹਨਾਂ ਨੂੰ ਜੇ ਕੋਈ ਮਾੜੀ ਮੋਟੀ ਦਿੱਕਤ ਪੈਂਦੀ ਆ ਤਾਂ ਜਿਹੜੀ ਆਪਣੀ ਸਰਵਿਸ ਆ, ਉਹ ਵੀ ਨਾਲ ਦੀ ਨਾਲ ਅਵੇਲੇਬਲ ਆ, ਆਪਣੇ ਖੇਤ 'ਚ ਪਾਉਂਦੇ ਨੇ ਨਾਲ ਦੀ ਨਾਲ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਆਪਾਂ ਨੇ ਕਦ ਬੁੱਕ ਕਰਾਈ ਸੀ ਮਹਾਰਾਜ ਮਸ਼ੀਨ?
ਆਪਣੀ ਜੀ ਪਹਿਲੇ ਸੀਜ਼ਨ ਦੇ ਐਂਡ 'ਚ, ਜਦ ਆਪਾਂ ਦੇ ਸੀਜ਼ਨ ਲਾਸਟ ਹੋ ਗਿਆ ਸੀ, ਜਦ ਬੁੱਕ ਕਰਾਤੀ ਸੀ।
ਅੱਜ ਲੈ ਕੇ ਚੱਲੇ ਹੋ?
ਅੱਜ ਲੈ ਕੇ ਚੱਲੇ ਐਨ ਨੇਰੇ ਠਾਲ ਦੇ ਮੈਂ ਕਹਿੰਦਾ।
ਚੱਕ ਠਾਲ ਦੀ ਹਨੇਰੀ। ਹੋਰ ਮਹਾਰਾਜ ਦੇਵਤਿਓ, ਬੱਲੇ ਬੱਲੇ ਆ।
ਬਹੁਤ ਵਧੀਆ, ਐਨ ਬੱਲੇ ਬੱਲੇ ਆ ਜੀ, ਠੀਕ ਠਾਕ।
ਕਿੰਨਾ ਕੁ ਨਵੇੜ ਇੱਕ ਐਵਰੇਜ ਜ਼ਿਮੀਦਾਰ ਮੰਨ ਲਵੇ ਬਾਕੀ ਮਸ਼ੀਨਾਂ ਨਾਲੋਂ ਸੈਂਡੀ?
ਇਹ ਮੰਨ ਲਓ ਤੁਸੀਂ ਇੱਕ ਦਿਹਾੜੀ ਦੇ ਵਿੱਚ 10-12 ਏਕੜ ਆਰਾਮ ਨਾਲ ਵੱਢ ਦਿੰਦੀ ਹੈ ਜੀ।
10 ਤੋਂ 12 ਏਕੜ।
ਹਾਂ, ਆਰਾਮ ਨਾਲ ਵੱਢ ਦਿੰਦੀ।
ਡੀਜ਼ਲ ਦੀ ਕੰਜੰਪਸ਼ਨ ਜਾਇਜ਼ ਆ?
ਜਮਾ ਜਾਇਜ਼ ਆ ਜੀ, ਲੇਲੈਂਡ ਦਾ ਇੰਜਣ ਹੈ।
ਅਗਲੀ ਗੱਲ ਇਹ ਪੁੱਛਦੇ ਆ ਵੀ ਤੁਹਾਨੂੰ ਦੂਜੀਆਂ ਮਸ਼ੀਨਾਂ ਨਾਲੋਂ ਕੀ ਲੱਗਿਆ, ਵੀ ਤੁਸੀਂ ਕਾਹਤੇ ਢਪਾਲੀ ਫਿਰਦੇ ਹੋ, ਕੀ ਫਰਕ ਲੱਗਦਾ?
ਦੂਜੀਆਂ ਮਸ਼ੀਨਾਂ ਨਾਲ ਇੱਕ ਤਾਂ ਸਰਵਿਸ ਬਹੁਤ ਵਧੀਆ ਇਹਨਾਂ ਦੀ।
ਠੀਕ ਹੈ ਜੀ।
ਨੰਬਰ 2 ਤੇ ਕੋਈ ਦਿੱਕਤ ਸਾਨੂੰ ਅੱਜ ਤੱਕ ਕੋਈ ਆਈ ਹੋ ਨਹੀਂ ਹੈਗੀ ਬਹੁਤ ਜ਼ਿਆਦਾ।
ਇੱਕ ਗੱਲ ਮੈਂ ਇਹ ਵੀ ਪਰਸਨਲੀ ਨੋਟ ਕਰੀ ਆ ਵੀ ਜਿਹੜਾ ਜਿਵੇਂ ਨਾ ਮਸ਼ੀਨਾਂ 'ਚ ਘਸਮਾਨ ਆਲੇ ਦਾਲੇ, ਆਪਾਂ ਜਿਹੜੀਆਂ ਲੋਕਲ ਮਸ਼ੀਨਾਂ ਦੇਖਦੇ ਆ, ਕਿਤੇ ਸਾਲਾ ਕਿਤੇ ਟੱਲ ਜਾ ਲਟਕਦਾ, ਮਸ਼ੀਨ ਦੇ ਵਿੱਚ ਫਾਲਤੂ ਸਮਾਨ ਨਹੀਂ ਹੈਗਾ।
ਹਾਂ, ਬਿਲਕੁਲ ਵੀ ਨਹੀਂ ਹੈਗਾ, ਕੋਈ ਫਾਲਤੂ ਹੈ ਨਹੀਂ, ਆਰਾਮ ਨਾਲ ਬੰਦਾ ਕਰ ਸਕਦਾ ਕੰਮ ਇਹਦਾ ਆਪ।
ਗੇਅਰ ਜਿਵੇਂ ਦੇਖੋ ਕਿੰਨਾ ਸਾਫ ਸਫਾਈ ਹੈ, ਮਗਰੋਂ ਇੰਜਣ ਖਾਲੀ ਪਿਆ, ਕੈਬਨ ਪਿਆ, ਜੋਇਸਟਿਕ ਕੰਟਰੋਲ ਆ।
ਕੰਬਾਈਨ ਵਾਲਾ
ਕੀ ਕਹਿਣਾ ਚਾਹੋਗੇ ਵੀਰੇ ਗਾਹਕਾਂ ਨੂੰ, ਕਸਟਮਰ ਨੂੰ, ਜ਼ਿਮੀਂਦਾਰਾਂ ਨੂੰ?
ਜੋਇਸਟਿਕ ਕੰਟਰੋਲ ਹੈ ਜੀ। ਤੇ ਗਾਹਕਾਂ ਨੂੰ ਕਹਿਣਾ ਚਾਹਾਂਗੇ ਵੀ ਬਹੁਤ ਵਧੀਆ ਚੱਲਦੀ ਹੈ ਜੀ, ਸਾਡੀ ਗਾਰੰਟੀ ਆ।
ਠੀਕ ਹੈ ਜੀ।
ਵੱਧ ਤੋਂ ਵੱਧ ਦੇਖ ਸਕਦੇ ਆ, ਬਾਕੀ ਚੱਲਦੀ ਦੇਖ ਸਕਦੇ ਆ ਸੀਜ਼ਨ ਦੇ ਵਿੱਚ ਸਾਡੇ ਕੋਲ ਆ ਕੇ।
ਠੀਕ ਹੈ ਜੀ।
ਤੇ
ਬਾਕੀ ਇੱਕ ਮੈਂ ਤੁਹਾਨੂੰ ਹੋਰ ਦੱਸਦਾ ਜੀ, ਜਿਹੜੀਆਂ ਜਿਵੇਂ ਮਸ਼ੀਨਾਂ ਮੰਨ ਲਓ, ਕਿਉਂ ਦੋ ਤਿੰਨ ਬੰਦੇ ਹੀ ਆ ਇੰਡੀਆ 'ਚ ਪੂਰੇ ਬਣਾਉਣ ਵਾਲੇ ਜੀ, ਜ਼ਿਆਦਾ ਤਾਂ ਨਹੀਂ ਹੈਗੇ।
ਹਾਂਜੀ। ਹਾਂਜੀ।
ਉਹ ਜਿਵੇਂ ਗੇਅਰ ਵਗੈਰਾ ਤੁਸੀਂ ਦੇਖੋਗੇ ਨਾ, ਜਿਹੜਾ ਮੰਨ ਲਓ ਟਰਾਂਸਮਿਸ਼ਨ ਸਿਸਟਮ ਹੈ, ਉਹ ਕਈ ਵਾਰੀ ਟਰੱਕ ਵਾਲਾ ਲਾ ਦਿੰਦੇ ਆ ਪੂਰਾ।
ਹਾਂਜੀ। ਹਾਂਜੀ, ਹਾਲ ਮੈਂ ਦੇਖਿਆ ਲੱਗਿਆ ਹੋਇਆ।
ਉਹਦੀ ਸਮੱਸਿਆ ਆਉਂਦੀ ਆ, ਉਹਦਾ ਸਪੇਅਰ ਪਾਰਟ ਦੀ ਬਹੁਤ ਜ਼ਿਆਦਾ ਸਮੱਸਿਆ ਆਉਂਦੀ ਆ।
ਹਾਂ, ਉਹ ਆਉਣੀ ਹੋਈ।
ਇਹ ਹੁਣ ਕੰਬਾਈਨ ਹੈ ਜੀ, ਕੰਬਾਈਨਾਂ ਤੁਸੀਂ ਇਹ ਲਾ ਲਓ ਵੀ ਮੰਨ ਲਓ ਜਿਵੇਂ ਅਸੀਂ ਵੀ ਦੇਖਦੇ ਆ, ਤੁਸੀਂ ਵੀ ਦੇਖਦੇ ਹੋ, ਜਿਹੜਾ ਬਲਕ ਦਾ ਸਮਾਨ ਜੇ ਕੰਬਾਈਨ ਦਾ ਲੈਣਾ ਤਾਂ ਆਪਣੇ ਜਿੱਥੇ ਆਪਾਂ ਰਹਿੰਦੇ ਆ 50 ਕਿਲੋਮੀਟਰ ਦੇ ਰੇਡੀਅਸ ਦੇ ਵਿੱਚ ਜਿੰਨਾ ਮਰਜ਼ੀ ਸਮਾਨ ਲੈ ਲਓ, ਕਿੱਥੇ ਵੀ ਮੰਨ ਲਓ ਜੀ ਪੰਜਾਬ ਦੇ ਵਿੱਚ ਜਿੱਥੇ ਵੀ ਆਪਣਾ ਜੋ ਆਪਣਾ ਪਿੰਡ ਹੈ ਉਹਦੇ 50 ਕਿਲੋਮੀਟਰ ਦੇ ਰੇਡੀਅਸ ਦੇ ਵਿੱਚ ਆਪਾਂ ਸਮਾਨ ਜਿੰਨਾ ਮਰਜ਼ੀ ਇਕੱਠਾ ਕਰ ਲਓ।
ਹਾਂਜੀ। ਹਾਂਜੀ, ਆਹ ਜਿਵੇਂ ਨਾਭਾ ਕਹਿ ਲਓ ਸਾਡੇ। ਹਾਂਜੀ ਹਾਂਜੀ,
ਤਾਂ ਇਹ ਉਹੀ ਸਿਸਟਮ ਆਪਾਂ ਮੰਨ ਲਓ ਅਸੀਂ ਉਹ ਰੱਖਿਆ, ਅਡੈਕਸ਼ਨਾਂ ਲੱਗੀਆਂ ਹੋਈਆਂ ਕੰਬਾਈਨ ਵਾਲੀਆਂ, ਠੀਕ ਹੈ, ਕੰਬਾਈਨ ਵਾਲਾ ਹੀ ਗੇਅਰ ਲੱਗਿਆ ਹੋਇਆ, ਕੋਈ ਮੰਨ ਲਓ ਝੰਜਟ ਨਹੀਂ ਹੈਗਾ, ਜਿੱਥੋਂ ਮਰਜ਼ੀ ਲੈ ਕੇ ਜਿੱਥੋਂ ਮਰਜ਼ੀ ਸਮਾਨ ਪਾਓ।
ਬਿਲਕੁਲ ਜੀ। ਹਾਂਜੀ, ਠੀਕ ਹੈ ਜੀ। ਹਾਂਜੀ, ਮਤਲਬ ਕਹਿਣ ਤੋਂ ਭਾਵ ਬਾਈ ਬਾਹਰ ਵਾਲੀ ਟੈਕਨੋਲੋਜੀ ਹੋ ਗਈ, ਜਮਾਂ ਹੀ ਈਜ਼ੀ ਸਿੰਪਲ ਹੋ ਗਿਆ, ਸਮਾਨ ਦੀ ਅਵੇਲੇਬਿਲਟੀ ਹੋ ਗਈ।
ਹਾਂਜੀ ਹਾਂਜੀ, ਈਜ਼ੀ ਹੋ ਗਿਆ ਜੀ। ਫਿਰ ਟਾਇਰ ਵੀ ਇੱਕ ਦੋ ਕੰਪਨੀ ਆਪਣੇ ਅਲੱਗ ਪਾ ਰਹੀਆਂ, ਜਿਹਦੇ ਵਿੱਚ ਸਮੱਸਿਆ ਵੀ ਕਾਫੀ ਆ ਸਾਡੇ ਕੋਲੇ।
ਠੀਕ ਹੈ ਜੀ।
ਅਸੀਂ ਵੀ ਮੰਨ ਲਓ ਉਹਨਾਂ ਨੂੰ ਆਪਣੀਆਂ ਮਸ਼ੀਨਾਂ ਵੀ ਦਿੱਤੀਆਂ, ਪਹਿਲਾਂ ਉਹ ਅਦਰ ਚਲਾਉਂਦੇ ਸੀਗੇ, ਉਹ ਕਾਫੀ ਉਹਨਾਂ ਨੇ ਮੰਨ ਲਓ ਉਹਨਾਂ ਨੂੰ ਵਧੀਆ ਲੱਗਿਆ ਜੀ।
ਹਾਂਜੀ,
ਉਹਨੇ ਟਾਇਰ ਆਮ ਹੈ ਜੀ ਕੰਬਾਈਨ ਵਾਲੇ, ਜਿੱਥੋਂ ਮਰਜ਼ੀ ਲੈ ਲਓ, ਕੋਈ ਸਮੱਸਿਆ ਨਹੀਂ।
ਬਿਲਕੁਲ ਜੀ। ਹਾਂਜੀ,
ਬਾਕੀ ਆਪਾਂ ਨੂੰ ਪਤਾ ਵੀ ਇਹਨਾਂ ਦੇ ਵਿੱਚ ਕੋਈ ਸਮੱਸਿਆ ਹੈ ਹੀ ਨਹੀਂ, ਕਿਉਂ ਮੰਨ ਲਓ ਲੱਖਾਂ ਦੇ ਵਿੱਚ ਕੰਬਾਈਨ ਆਪਣੇ ਕੋਲੇ ਚੱਲਦੀ, ਉਹਦੇ 'ਚ ਕੋਈ ਦਿੱਕਤ ਹੀ ਹੈ ਹੀ ਨਹੀਂ ਜੀ।
ਠੀਕ ਹੈ ਜੀ। ਅੱਛਾ ਬਾਈ ਜੀ, ਜਾਂਦੇ ਜਾਂਦੇ ਆਪਣੀ ਫਰਮ ਦਾ ਪੂਰਾ ਨਾਮ ਕੀ ਆ? ਭਾਰਤ ਮਕੈਨੀਕਲ ਵਰਕਸ, ਪਿੰਡ ਢਪਾਲੀ ਹੈ ਜੀ।
ਕੱਲ ਵਰਕਸ ਜੀ। ਹਾਂਜੀ ਹਾਂਜੀ, ਜਿਹੜਾ ਬ੍ਰਾਂਡ ਨੇਮ ਆਪਣਾ ਉਹ hyena ਜੀ, ਠੀਕ ਹੈ।
ਠੀਕ ਹੈ ਜੀ।
ਜਿਹੜਾ ਆਪਣਾ ਮਾਡਲ ਨੇਮ ਆ ਉਹ hyena 700 ਹੈ ਜੀ।
hyena 700, ਉਹ hyena ਭਾਈ ਉਹੀ ਆ ਜਿਹੜਾ ਜੰਗਲਾਂ 'ਚ ਸ਼ੇਰ ਬਘੇਰਿਆਂ ਨੂੰ ਵੀ ਖਾ ਜਾਂਦਾ, ਐਂ ਖਾਂਦੀ ਜਾਂਦੀ ਆ ਗੋਲੀ ਲੱਗਣੀ ਮੱਕੀ ਨੂੰ ਨਹੀਂ।
ਹਾਂਜੀ ਹਾਂਜੀ, ਇਹ ਬਸ ਉਹਦੇ ਵਾਸਤੇ ਰੱਖਿਆ ਵੀ ਇਹ ਖਾਈ ਜਾਂਦੀ ਹੈ ਜੀ।
ਸੋ ਜੇ ਕਿਸੇ ਨੇ ਆਉਣਾ, ਜਿਹੜੀ ਆਪਾਂ ਵੀਡੀਓ ਪੋਸਟ ਕਰਾਂਗੇ ਉਹਦੇ ਥੱਲੇ ਬਾਈ ਉਹਨਾਂ ਦੀ ਐਗਜ਼ੈਕਟ ਜਿੱਥੇ ਮੈਨੂਫੈਕਚਰਿੰਗ ਯੂਨਿਟ ਆ ਉਹਦੀ ਲੋਕੇਸ਼ਨ ਲਾਵਾਂਗੇ, ਸਕਰੀਨ ਤੇ ਬਾਈ ਉਹਨਾਂ ਦੇ ਨੰਬਰ ਚਮਕਣਗੇ ਤੇ ਸੇਵਾ ਦਾ ਮੌਕਾ ਜ਼ਰੂਰ ਦਿਓ। ਬਾਕੀ ਹੋਰ ਆ ਸਟਿਲ ਵੀਡੀਓ ਆ, ਰੀਲਾਂ ਸ਼ੀਲਾਂ 'ਚ ਕੱਲੇ ਕੱਲੇ ਸੰਦਾਂ ਦੇ ਆਪਾਂ ਸੈਪਰੇਟਲੀ ਦਰਸ਼ਨ ਕਰਾਵਾਂਗੇ।
ਬਾਕੀ ਤੁਸੀਂ ਬਾਅਦ ਚ ਵੀ ਇਹ ਚਲੋ ਅੱਜ ਆਪਾਂ ਵੀਡੀਓ ਬਣਾ ਲਈ ਫੈਕਟਰੀ ਦੀ ਜੀ, ਬਾਅਦ ਚ ਰਿਵਿਊ ਤੁਸੀਂ ਤੁਹਾਡੇ ਕੋਲੇ ਮਸ਼ੀਨ ਚੱਲਣੀ ਹੈ, ਹਾਂ ਲਾਈਵ ਉਹਦਾ ਵੀ ਤੁਸੀਂ ਦਿਖਾਉਣਾ।
ਹਾਂਜੀ, ਨਾ ਨਾ, ਆਪਣੇ ਤਾਂ ਗਵਾਂਢੀ ਨੇ ਜੀ,
ਬਾਕੀ ਇਹ ਤੁਹਾਡੇ ਰਿਸ਼ਤੇਦਾਰ ਆ, ਇਹ ਆਪਣੇ ਰਿਪੀਟ ਕਸਟਮਰ ਹੈ ਜੀ।
ਨੇਰੀ ਠਾਲ ਦਾਂਗੇ। ਨਾ ਨਾ, ਆਪਾਂ ਦੱਸਦੇ ਰਹਿੰਦੇ ਨੇ ਜੀ।
ਇਸ ਟਾਈਮ ਸਾਡੇ ਕੋਲੇ ਮੰਨ ਕੇ ਚੱਲੋ ਵੀ 3 ਤੋਂ 4 ਕਸਟਮਰ ਆ, ਰਿਪੀਟ ਕਸਟਮਰ ਆ, ਜਿਹੜਾ ਨੇ ਮੰਨ ਲਓ ਅਪਡੇਟ ਵੀ ਕਰ ਲਈ, ਕਿਉਂ ਅਪਡੇਟ ਹੁੰਦਾ ਹੀ ਰਹਿੰਦਾ ਜੀ।
ਠੀਕ ਹੈ ਜੀ।
ਮੰਨ ਲਓ ਮਸ਼ੀਨ ਦੇ ਕੇ ਉਹਨੂੰ ਅਪਡੇਟ ਵੀ ਕਰਾਇਆ, ਮਸ਼ੀਨ ਨਵੀਂ ਵੀ ਲਈ ਹੈ ਜੀ।
ਹਾਂਜੀ ਹਾਂਜੀ, ਦੇਖੋ ਇਹ ਤਾਂ ਜੀ ਰੁਕਣਾ ਹੀ ਨਹੀਂ ਕੰਮ।
ਹਾਂਜੀ ਹਾਂਜੀ, ਤੇ ਕਾਫੀ ਵਧੀਆ ਉਹ ਆਪਣੇ ਵੀਰ ਜੀ ਕਾਲੇ ਸੰਘਿਆਂ ਤੋਂ, ਇਹਨਾਂ ਦਾ ਕਾਫੀ ਵੱਡਾ ਕੰਮ ਹੈਗਾ।
ਅੱਛਾ ਜੀ, ਜਲੰਧਰ ਵਾਲੇ ਦੇਵਤੇ। ਠੀਕ ਹੈ ਜੀ,
ਮੰਨ ਲਓ ਮਹਿੰਦਰਾ ਦੀ ਏਜੰਸੀ ਵਗੈਰਾ ਹੋਰ ਕਾਫੀ ਇਹਨਾਂ ਦਾ ਕੰਮ ਹੈ, ਇਹਨਾਂ ਨੂੰ ਵੀ ਆਪਾਂ ਮਸ਼ੀਨ ਦੇ ਰਹੇ ਹਾਂ, ਇਹ ਵੀ ਲੈ ਕੇ ਜਾ ਰਹੇ ਆ ਜੀ, ਇਹਨਾਂ ਦੀ ਵੀ ਡਿਲੀਵਰੀ ਹੈ ਜੀ।
ਵਾਹ ਜੀ ਵਾਹ। ਦੋ ਡਿਲੀਵਰੀਆਂ ਨੇ ਜੀ। ਤੇ ਬਹੁਤਾ ਤੁਹਾਡਾ ਟਾਈਮ ਨਹੀਂ ਲੈਂਦੇ।
ਹਾਂਜੀ।
ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਜਰੂਰ ਦੱਸਿਓ, ਤੇ ਜਿੰਨੇ ਮੈਨੂੰ ਪਿਆਰ ਕਰਨ ਵਾਲੇ ਨੇ ਇੱਕ ਵਾਰੀ ਪਹੁੰਚ ਕੇ ਦਰਸ਼ਨ ਜਰੂਰ ਕਰਿਓ। ਹਰੇਕ ਦੀ ਆਪੋ ਆਪਣੀ ਬੰਦੇ ਦੀ ਮਿਹਨਤ ਹੁੰਦੀ ਆ, ਆਪੋ ਆਪਣਾ ਹੁੰਦਾ ਬੰਦੇ ਦਾ ਸਟਰਗਲ। ਇਹ ਨਹੀਂ ਜ਼ਰੂਰੀ ਕਿ ਜੇ ਤੁਸੀਂ ਕਿਤੇ ਹੋਰ ਮਸ਼ੀਨ ਦੇਖ ਲਈ ਸਾਰਾ ਉਹਦਾ ਹੀ ਕਲੋਨ ਆ ਜਾਂ ਕਾਪੀ ਆ। ਬਾਈ ਉਹਨਾਂ ਨੇ ਬਹੁਤ ਸਟਰਗਲ ਕਰਕੇ ਸਟਰਕਚਰ ਨੂੰ ਖੜਾ ਕਰਿਆ ਔਰ ਆ ਕੇ ਰੂਹ ਖੁਸ਼ ਹੋ ਗਈ। ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।